Morning, girls. Good morning, sir. Once more loudly, good morning, girls. Good morning, sir. ਅੱਜ ਹੁਣ ਜੋ ਵੀ ਮੈਂ ਤੁਹਾਡੇ ਨਾਲ ਵਿਚਾਰ ਚਰਚਾ ਕਰੂੰਗਾ ਨਾ, ਮੈਂ ਬੜੇ ਸਪੀਡ 'ਚ ਕਰੂੰਗਾ। ਉਹਦਾ ਰੀਜ਼ਨ ਹੈ, ਮੈਂ ਇੱਕ ਘੰਟਾ ਲੈਣਾ ਹੁੰਦਾ, ਸਰ ਨੇ ਮੈਨੂੰ ਰਿਸਟ੍ਰਿਕਟ ਕਰਤਾ ਅੱਧਾ ਘੰਟਾ, ਸੋ ਮੈਂ ਸਪੀਡ ਡਬਲ ਕਰਕੇ ਚੱਲੂੰਗਾ ਆਪਣੀ। ਆ ਫਸਟ ਆਫ ਆਲ, ਜਿੰਨੇ ਵੀ ਤੁਸੀਂ ਇੱਥੇ ਸਟੂਡੈਂਟਸ ਬੈਠੇ ਹੋ, ਜਿੰਨੇ ਵੀ ਸਾਡੇ ਇੱਥੇ ਸਤਿਕਾਰਯੋਗ ਬੈਠੇ ਆ, ਉਹਨਾਂ ਦੇ ਮਨ 'ਚ ਤਿੰਨ ਸਵਾਲ ਨੇ। ਮੈਂ ਤਿੰਨ ਸਵਾਲਾਂ ਦੇ ਪਹਿਲਾਂ ਜਵਾਬ ਦਊਂਗਾ, ਆਫਟਰ that ਅਸੀਂ ਆਵਾਂਗੇ ਆਪਣੇ ਟੌਪਿਕ ਤੇ। ਫਸਟ ਆਫ ਆਲ ਕਿ ਮੈਂ ਕੌਣ ਹਾਂ? ਦੋਸਤੋ, ਮੇਰਾ ਨਾਮ ਪਰਮਜੀਤ ਸਿੰਘ ਅਗਰਵਾਲ ਹੈ। ਮੈਂ ਇੱਕ professional motivational speaker and philosopher, writer cum mentor ਹਾਂ। ਮੈਂ ਪਿਛਲੇ ਤੇਰਾਂ ਸਾਲਾਂ ਤੋਂ ਇਸ ਪ੍ਰੋਫੈਸ਼ਨ ਦੇ ਵਿੱਚ ਹਾਂ। ਤੇਰਾਂ ਸਾਲਾਂ ਤੋਂ ਹੀ ਮੈਂ ਸਰਕਾਰਾਂ ਨਾਲ ਹੀ ਕੰਮ ਕਰਦਾ ਆਇਆ। ਮੈਂ ਕਦੀ ਕੰਪਨੀਆਂ ਦੇ ਵਿੱਚ ਜਾਂ ਕਿਸੇ ਪ੍ਰੋਫੈਸ਼ਨ ਵਾਸਤੇ ਕੰਮ ਨਹੀਂ ਕੀਤਾ, ਮੈਂ ਹਮੇਸ਼ਾ ਕੰਮ ਕੀਤਾ ਸਮਾਜ ਵਾਸਤੇ। ਔਰ ਮੇਰੇ ਟੌਪਿਕਸ ਕੀ ਰਹਿੰਦੇ ਨੇ? ਐਂਟੀ ਡਰੱਗਸ ਦਾ, ਐਨਵਾਇਰਮੈਂਟ ਸੇਫਟੀ ਦਾ ਜਾਂ ਫੀਮੇਲ ਫਿਊਟੀਸਾਈਡ ਦਾ, ਭਰੂਣ ਹੱਤਿਆ ਕਿਵੇਂ ਰੋਕੀ ਜਾ ਸਕਦੀ ਹੈ। ਮੈਂ ਅੱਜ ਤੱਕ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਹਿਮਾਚਲ ਸਰਕਾਰ, ਭਾਰਤ ਸਰਕਾਰ, ਪੰਜਾਬ ਪੁਲਿਸ, ਹਰਿਆਣਾ ਪੁਲਿਸ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਅਜਿਹੇ ਸੰਸਥਾਵਾਂ ਨਾਲ ਕੰਮ ਕਰ ਚੁੱਕਿਆ। ਜਦੋਂ ਵੀ ਗਵਰਨਮੈਂਟ ਮੈਨੂੰ ਹਾਇਰ ਕਰਦੀ ਹੈ, ਉਹ ਮੈਨੂੰ ਫਸਟ ਕਲਾਸ ਆਫੀਸਰ ਦਾ ਰੈਂਕ ਦਿੰਦੀ ਹੈ, ਫਸਟ ਕਲਾਸ ਆਫੀਸਰ ਦੀ ਸੈਲਰੀ, ਫੈਸਿਲਿਟੀਜ਼ ਦਿੰਦੀ ਹੈ। ਉਹਨਾਂ ਦੇ ਬਿਹਾਫ ਤੇ ਮੈਂ ਕੰਮ ਕਰਦਾ ਔਰ ਮੇਰੇ ਕੰਮ ਦਾ ਜਿਹੜਾ ਡੋਮੇਨ ਹੁੰਦਾ, ਪੂਰੀ ਸਟੇਟ ਹੁੰਦੀ ਹੈ। ਇੱਕ ਸ਼ਹਿਰ, ਇੱਕ ਕਸਬੇ ਵਾਸਤੇ ਮੈਂ ਕਦੀ ਕੰਮ ਨਹੀਂ ਕਰਦਾ। ਅਗਰ ਮੈਂ ਪੰਜਾਬ ਸਰਕਾਰ ਵਾਸਤੇ ਕੰਮ ਕਰੂੰਗਾ ਤਾਂ ਪੰਜਾਬ ਪੂਰੀ ਸਟੇਟ ਮੇਰੇ ਅੰਡਰ ਆਏਗੀ ਫॉर the awareness. ਤਾਂ ਇਹਦੇ ਵਿੱਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਵੀ ਮੈਂ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਲਾਸ ਵਨ ਆਫੀਸਰ ਦੇ ਰੈਂਕ ਤੇ ਰਿਹਾ ਔਰ ਸਟੇਟ ਲੈਵਲ ਦਾ ਪ੍ਰੋਜੈਕਟ ਮੈਂਨੇ ਉੱਥੇ ਲੀਡ ਕੀਤਾ ਹੈਗਾ। ਦੀ ਥਿੰਗ is ਕਿ ਅਗਲੀ ਆਪਾਂ ਗੱਲ ਕਰੀਏ ਕਿ ਅਗਲਾ ਜਿਹੜਾ ਕੁਐਸਚਨ ਤੁਹਾਡੇ ਮਨ ਦੇ ਵਿੱਚ ਕੀ ਹੈ ਕਿ ਪੰਜਾਬ ਜਗਾਓ ਯਾਤਰਾ ਕੀ ਹੈ। ਦੋਸਤੋ, ਦੋ ਹਜ਼ਾਰ ਬਾਈ ਦੇ ਵਿੱਚ ਮੈਂ ਹਰਿਆਣਾ ਪੁਲਿਸ ਦੇ ਨਾਲ ਕੰਮ ਕਰ ਰਿਹਾ ਸੀ ਹਰਿਆਣੇ ਦੇ ਵਿੱਚ, ਔਰ ਉਹ ਵੀ ਐਂਟੀ ਡਰੱਗਸ ਦੇ ਉੱਤੇ ਅਸੀਂ ਕੰਮ ਕਰਦੇ। ਪਰ ਮੈਨੂੰ ਇਹ ਫੀਲ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ ਕਿ ਮੇਰੀ ਜਿਹੜੀ ਲੋੜ ਹੈ, ਹਰਿਆਣੇ ਤੋਂ ਜ਼ਿਆਦਾ ਪੰਜਾਬ ਨੂੰ ਹੈ। ਬੀਇੰਗ ਏ ਪੰਜਾਬੀ, ਮੈਨੂੰ ਇਹ ਲੱਗਦਾ ਸੀ ਅਗਰ ਮੈਨੂੰ ਕੋਈ ਰੱਬ ਨੇ ਗੁਣ ਦਿੱਤਾ ਤਾਂ ਮੈਂ ਆਪਣੀ ਸਟੇਟ ਨੂੰ ਪਹਿਲਾਂ ਪ੍ਰਫੁੱਲਿਤ ਕਰਾਂ। ਜਦੋਂ ਮੈਨੂੰ ਗ- ਹਰਿਆਣਾ ਗਵਰਨਮੈਂਟ ਨੇ ਰਿਲੀਵ ਕੀਤਾ, then I came to the Government of Punjab ਔਰ ਮੈਂ ਉਹਨਾਂ ਨੂੰ ਇੱਕ ਪ੍ਰਪੋਜ਼ ਕੀਤਾ ਕਿ ਜੀ ਇੱਕ ਮਾਸ ਲੈਵਲ ਦਾ ਕਮਿਊਨੀਕੇਸ਼ਨ ਜਿਹੜਾ ਹੈਗਾ ਅਵੇਅਰਨੈਸ ਪ੍ਰੋਗਰਾਮ ਪੰਜਾਬ ਵਾਸਤੇ ਹੋਣਾ ਬਹੁਤ ਜ਼ਰੂਰੀ ਹੈ। ਮੈਂ ਦੋ ਸਾਲਾਂ 'ਚ ਪੂਰਾ ਪੰਜਾਬ ਕਵਰ ਕਰ ਦੂੰਗਾ, let me authorized for it. But unfortunately ਇਸ ਵਾਰ ਕੀ ਹੋਇਆ ਮੈਨੂੰ ਨਹੀਂ ਪਤਾ, ਬਟ ਗਵਰਨਮੈਂਟ ਨੇ ਮੈਨੂੰ ਆਥੋਰਾਈਜ਼ ਨਹੀਂ ਕੀਤਾ। ਫਿਰ ਮੈਨੂੰ ਇਹ ਲੱਗਿਆ ਕਿ ਮੈਂ ਗਵਰਨਮੈਂਟ ਦੀ ਸਪੋਰਟ ਕਿਉਂ ਲੈ ਰਿਹਾ? Because ਮੈਨੂੰ ਫੀਡ ਚਾਹੀਦੀ ਹੈ, ਮੈਨੂੰ ਪੈਸਾ ਚਾਹੀਦਾ। ਤਿੰਨ ਲੱਖ ਰੁਪਏ ਡਿਸਾਈਡ ਹੋਇਆ, ਤਿੰਨ ਲੱਖ ਰੁਪਏ ਮਹੀਨਾ ਦਿੱਤਾ ਜਾਏਗਾ, ਦੋ ਗਨਮੈਨ ਹੋਣਗੇ, ਕਾਰ ਹੋਏਗੀ, ਸਭ ਕੁਝ ਮਿਲੇਗਾ and you can do. But ਉਹ ਐਨ ਮੋਮੈਂਟ ਤੇ ਉਸ ਨੂੰ ਕੈਨਸਲ ਕਰ ਦਿੱਤਾ ਗਿਆ। Then I thought ਕਿ ਅਗਰ ਮੈਨੂੰ ਗਵਰਨਮੈਂਟ ਫੀਡ ਨਹੀਂ ਕਰ ਰਹੀ, ਕੀ ਪਰਮਜੀਤ ਸਿੰਘ ਕੰਮ ਨਹੀਂ ਕਰੇਗਾ ਜਾਂ ਪੰਜਾਬ ਦੇ ਵਿੱਚ ਅਵੇਅਰਨੈਸ ਨਹੀਂ ਫੈਲੇਗੀ? ਫਿਰ ਮੈਂਨੇ ਆਪਣੇ ਲੈਵਲ ਤੇ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਸਟੇਟ ਲੈਵਲ ਦਾ ਮਿਸ਼ਨ ਲਾਂਚ ਕਰ ਦਿੱਤਾ, that is Punjab ਜਗਾਓ ਯਾਤਰਾ। Without government support, without any department support, without any funds, ਮੈਂਨੇ ਸਾਰਾ ਪੈਸਾ ਵੀ ਆਪਣਾ ਲਗਾ ਦਿੱਤਾ ਸਟਾਰਟਿੰਗ ਤੋਂ।
ਉਹਦੇ ਵਿੱਚ ਮੇਰਾ ਕੀ ਮਿਸ਼ਨ ਸੀ ਕਿ ਮੈਂ ਇਹ ਜਿਹੜੀ ਯਾਤਰਾ ਹੈ ਪਟਿਆਲੇ ਤੋਂ ਸ਼ੁਰੂ ਕੀਤੀ। ਪਹਿਲਾਂ ਪਟਿਆਲੇ ਦੇ ਸਕੂਲ, ਕਾਲਜ, ਯੂਨੀਵਰਸਿਟੀਆਂ, ਪਟਿਆਲਾ ਸ਼ਹਿਰ, then ਪਟਿਆਲੇ ਦਾ ਜ਼ਿਲ੍ਹਾ, then Punjab ਦੇ ਹੋਰ ਜ਼ਿਲ੍ਹੇ। ਮੈਂ ਦੋ ਹਜ਼ਾਰ ਉਨੱਤੀ ਤੱਕ ਪੰਜਾਬ ਦੇ ਤੀਹ ਲੱਖ ਯੂਥ ਨੂੰ ਐਡਰੈਸ ਕਰਨਾ ਹੈ। ਤੀਹ ਲੱਖ ਯੂਥ ਚੋਂ ਮੈਂ ਤਿੰਨ ਲੱਖ ਬੱਚਾ ਐਸਾ ਕੱਢ ਲੂੰਗਾ ਜਿਹੜਾ ਕਿ ਨਸ਼ੇ ਦੀ ਸਟਾਰਟਿੰਗ ਹੀ ਨਹੀਂ ਕਰੂਗਾ, ਐਡਿਕਟ ਬਣਨਾ ਤਾਂ ਬਹੁਤ ਦੂਰ ਦੀ ਗੱਲ ਹੈ। ਕਿਉਂਕਿ ਮੇਰੀ ਸੋਚ ਹੈ ਵੀ ਜੇ ਬਿਗਨਿੰਗ ਪੁਆਇੰਟ ਤੇ ਹੀ ਕਿਸੇ ਚੀਜ਼ ਨੂੰ ਰੋਕ ਲਿੱਤਾ ਜਾਵੇ ਤਾਂ ਉਹ ਬੜੀ ਹੋ ਕੇ ਘਾਤਕ ਨਹੀਂ ਬਣ ਸਕਦੀ। ਤਾਂ ਇਸੀ ਸੰਸਥਾ ਦੇ ਨਾਲ, ਕਈ ਇਸ ਮਿਸ਼ਨ ਨਾਲ ਚੱਲਦੇ ਹੋਏ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਪਟਿਆਲੇ ਦੇ ਸਾਰੇ ਸਕੂਲ ਕਵਰ ਕਰ ਚੁੱਕਿਆ, ਇੱਕ ਲੱਖ ਬੱਚਾ ਮੈਂ ਐਡਰੈਸ ਕਰ ਚੁੱਕਿਆ ਹੁਣ ਤੱਕ। ਹੁਣ ਉਹ ਸਕੂਲਾਂ ਤੋਂ ਬਾਅਦ ਕਾਲਜਿਸ ਦੀ ਵਾਰੀ ਆਈ ਹੈ, ਜਿਸ ਕਰਕੇ ਮੈਂ ਤੁਹਾਡੇ ਕੋਲ ਅੱਜ ਪਹੁੰਚਿਆ ਹੈਗਾ। ਔਰ ਇਹਦੇ ਵਿੱਚ ਹੁਣ ਖੁਸ਼ੀ ਦੀ ਗੱਲ ਕੀ ਹੈ ਕਿ ਮਿਸ਼ਨ ਮੈਂ ਸਟਾਰਟ ਕੀਤਾ ਸੀ, ਇਹਦੇ ਵਿੱਚ ਹੁਣ ਗਵਰਨਮੈਂਟ ਇਨਵੋਲਵ ਹੋ ਗਈ। ਜਿਹੜੀ ਚੀਜ਼ ਮੈਂ ਗਵਰਨਮੈਂਟ ਨੂੰ ਦੋ ਸਾਲ ਪਹਿਲਾਂ ਕਹਿ ਰਿਹਾ ਸੀ, ਅਗਰ ਉਹ ਮੇਰੀ ਗਵਰਨਮੈਂਟ ਨੇ ਮੰਨੀ ਹੁੰਦੀ, ਅੱਜ ਤੱਕ ਇਹ ਮਿਸ਼ਨ ਨੂੰ ਮੈਂ ਅੱਧਾ ਪੰਜਾਬ ਕਵਰ ਕਰ ਚੁੱਕਿਆ ਹੁੰਦਾ। ਬਟ ਹੁਣ ਗਵਰਨਮੈਂਟ ਨੂੰ ਕਿਤੇ ਨਾ ਕਿਤੇ ਲੱਗਿਆ ਕਿ ਹਾਂ, ਇਹ ਮਿਸ਼ਨ ਬਹੁਤ ਬੜਾ ਬਣ ਸਕਦਾ ਹੈ ਜਾਂ ਰੈਲੀਵੈਂਟ ਹੈ, ਤਾਂ ਇਸ ਕਰਕੇ ਗਵਰਨਮੈਂਟ ਵੀ ਹੁਣ ਮੈਨੂੰ ਸਪੋਰਟ ਕਰਦੀ ਹੈ ਵਿਦ ਔਰ ਪੈਸਾ ਮੈਂ ਹਜੇ ਵੀ ਗਵਰਨਮੈਂਟ ਤੋਂ ਨਹੀਂ ਲੈਂਦਾ, ਕਿਉਂਕਿ ਮੇਰੀ ਵੀ ਇੱਕ ਜਿੱਦ ਹੈ ਕਿ ਹੁਣ ਮੈਂ ਆਪਣੇ ਆਪ ਹੀ ਚਲਾਉਂਗਾ। This is the thing. Third question is ਕਿ ਤੁਹਾਨੂੰ ਸਾਰਿਆਂ ਨੂੰ ਇਹ ਲੱਗ ਰਿਹਾ ਕਿ ਸਰ ਕਹਿੰਦੇ ਮੈਂ ਮੋਟੀਵੇਸ਼ਨਲ ਸਪੀਕਰ ਆ, ਮੈਂ ਫਿਲਾਸਫਰ ਆ, ਮੈਂਟਰ ਆ, ਬਟ ਸਰ ਦਾ ਜਿਹੜਾ ਹੇਅਰ ਸਟਾਈਲ ਹੈ, it's just like a film stars, actors, drama, theatre, this, that. But ਬੱਚਿਓ, ਜਦੋਂ ਵੀ ਮੈਂ ਜ਼ਿੰਦਗੀ 'ਚ ਕੋਈ ਕੰਮ ਕਰਿਆ ਨਾ, ਮੈਂ ਬਿਨਾਂ ਉਦੇਸ਼ ਦੇ ਕਦੀ ਕੋਈ ਕੰਮ ਨਹੀਂ ਕਰਿਆ ਹੈਗਾ। ਮੇਰੀ ਹਰ ਚੀਜ਼ ਕਰਨ ਦੇ ਪਿੱਛੇ ਸੌ ਰੀਜ਼ਨਸ ਹੁੰਦੇ ਨੇ। ਆਪਾਂ ਅੱਜ ਤੱਕ ਸਾਰਿਆਂ ਨੇ ਸੁਣਿਆ ਕਿ ਇਸ ਦੁਨੀਆ ਤੋਂ ਆਪਾਂ ਲੈ ਕੇ ਕੁਝ ਨਹੀਂ ਜਾਣਾ? ਸੁਣਿਆ ਸਾਰਿਆਂ ਨੇ? ਪਰ ਇਸ ਧਾਰਨਾ ਤੇ ਮੈਂ ਕੰਮ ਨਹੀਂ ਕਰਦਾ। ਮੈਂ ਕਹਿੰਦਾ ਗਲਤ ਧਾਰਨਾ ਜਿਹਨੇ ਵੀ ਬਣਾਈ ਸੀ। ਬੀਇੰਗ ਏ ਫਿਲਾਸਫਰ, ਮੇਰੀ ਆਪਣੀ ਆਈਡੀਓਲੋਜੀ ਹੁੰਦੀ ਹੈ, ਮੇਰੀ ਆਪਣੀ ਫਿਲਾਸਫੀ ਹੁੰਦੀ ਹੈ, ਔਰ ਮੇਰੀ ਫਿਲਾਸਫੀ ਇਹ ਹੈ ਕਿ ਕਹਿਣਾ ਹੀ ਗਲਤ ਹੈ ਕਿ ਅਸੀਂ ਇਸ ਦੁਨੀਆ ਤੋਂ ਕੁਝ ਨਹੀਂ ਲੈ ਕੇ ਜਾਣਾ। ਇਹਦਾ ਉਲਟਾ ਕਹਿਣਾ ਚਾਹੀਦਾ ਹੈ ਕਿ ਅਸੀਂ ਇਸ ਦੁਨੀਆ ਨੂੰ ਦੇ ਕੇ ਬਹੁਤ ਕੁਝ ਜਾਵਾਂਗੇ। ਔਰ ਇਸੀ ਧਾਰਨਾ ਤੇ ਚੱਲਦੇ ਹੋਏ ਮੇਰਾ ਇਹ ਹੇਅਰ ਸਟਾਈਲ ਹੈ, because ਤੁਹਾਡੇ ਚੋਂ ਬਲੱਡ ਡੋਨੇਸ਼ਨ ਬਾਰੇ ਕੌਣ ਕੌਣ ਜਾਣਦਾ ਹੈ? Raise your hands who know about the blood donation. Everyone knows. Hair donation ਬਾਰੇ ਕੌਣ ਜਾਣਦਾ? ਵਾਲਾਂ ਦੇ ਦਾਨ ਬਾਰੇ? ਓਨਲੀ ਇੱਕ, ਦੋ, ਤਿੰਨ, ਚਾਰ, ਕਾਫੀ ਹੱਦ ਤੱਕ ਪਤਾ ਹੈ। ਬੱਚਿਓ, ਮੈਂ ਹੇਅਰ ਡੋਨਰ ਹਾਂ for cancer patients. That's why I have this kind of hair style. ਮੈਂ ਦੋ ਸਾਲ ਆਪਣੇ ਸਿਰ ਦੇ ਵਾਲ ਨਹੀਂ ਕਟਵਾ ਸਕਦਾ। ਦੋ ਸਾਲਾਂ ਦੇ ਵਿੱਚ ਜਦੋਂ ਮੇਰੇ ਚੌਦਾਂ ਇੰਚ ਲੰਬੇ ਵਾਲ ਹੋ ਜਾਣਗੇ, ਤਾਂ ਮੇਰੇ ਸਿਰ ਤੋਂ ਸਾਰੇ ਵਾਲ ਉਤਾਰ ਕੇ ਇਹ ਕੈਂਸਰ ਪੀੜਤਾਂ ਦੀ ਸੇਵਾ ਵਾਸਤੇ ਜਾਣਗੇ ਬੰਬੇ। ਮੈਂ ਇੱਕ ਰੈਗੂਲਰ ਬਲੱਡ ਡੋਨਰ ਵੀ ਹਾਂ, ਮੈਂ ਆਈ ਡੋਨਰ ਵੀ ਹਾਂ, ਮੈਂ ਆਰਗਨ ਡੋਨਰ ਵੀ ਹਾਂ। ਈਵਨ ਕਿ ਮੈਂ ਆਪਣੀ ਬਾਡੀ ਦਾ ਸੰਸਕਾਰ ਵੀ ਨਹੀਂ ਕਰਾਉਣਾ ਚਾਹੁੰਦਾ। ਮੈਂ ਚਾਹੁੰਦਾ ਕਿ ਜਦੋਂ ਮੇਰੀ ਮ੍ਰਿਤਿੂ ਹੋਊਗੀ, ਮੇਰੀ ਬਾਡੀ ਨੂੰ ਜਲ ਸਮਾਧੀ ਦੇ ਕੇ ਪਾਣੀ ਦੇ ਜੀਵਾਂ ਦੀ ਖੁਰਾਕ ਬਣਾ ਦਿੱਤੀ ਜਾਵੇ, ਕਿਉਂਕਿ ਮੇਰੀ ਮੰਨਣਾ ਹੈ, ਮੇਰੀ ਧਾਰਨਾ ਹੈ ਕਿ ਮੈਂ ਆਖਰੀ ਕਤਰਾ ਤੱਕ ਦੇ ਕੇ ਜਾਣਾ, ਲੈ ਕੇ ਮੈਂ ਇੱਥੋਂ ਕੁਝ ਨਹੀਂ ਜਾਣਾ ਹੈ। ਇਹ ਮੇਰੀ ਭਾਵਨਾ ਹੈ, ਜਿਹਦੇ ਕਰਕੇ ਮੇਰਾ ਇਹ ਹੇਅਰ ਸਟਾਈਲ ਇਸ ਤਰ੍ਹਾਂ ਦਾ ਹੈ। ਦੀ ਮੇਨ ਥਿੰਗ, ਹੁਣ ਆਪਾਂ ਅਗਰ ਗੱਲ ਕਰਦੇ ਹਾਂ ਅੱਜ ਦੇ ਟੌਪਿਕ ਤੇ, ਨਸ਼ਾ।
ਜਦੋਂ ਵੀ ਦੋਸਤੋ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਨਸ਼ੇ ਦੀ ਗੱਲ ਦੇ ਉੱਤੇ ਹਮੇਸ਼ਾ ਕੀ ਆਉਂਦਾ? ਕੋਈ ਕਹਿੰਦਾ ਜੀ ਪੋਲੀਟੀਸ਼ੀਅਨਸ ਕਰਕੇ ਹੈ, ਕੋਈ ਕਹਿੰਦਾ ਜੀ ਪੁਲਿਸ ਕਰਕੇ ਹੈ, ਕੋਈ ਕਹਿੰਦਾ ਜੀ ਸਮਗਲਰਸ ਕਰਕੇ, ਜਿੰਨਾ ਕੁ ਸਾਨੂੰ ਪਤਾ ਹੈ। ਪਰ ਮੈਂ ਜਿੰਨਾ ਕੁ ਨਸ਼ਾ ਜਾਣਦਾ, ਨਸ਼ੇ ਦੀ ਥਿਊਰੀ ਟੋਟਲੀ ਡਿਫਰੈਂਟ ਹੈ। ਆਮ ਤੌਰ ਤੇ ਅੱਜ ਤੱਕ ਅਸੀਂ ਕਿਹੜੇ-ਕਿਹੜੇ ਨਸ਼ੇ ਜਾਣਦੇ ਹਾਂ? ਸ਼ਰਾਬ, ਅਫੀਮ, ਭੁੱਕੀ, ਬੀੜੀਆਂ, ਸਿਗਰਟਾਂ, ਜਰਦਾ, ਦਿਸ ਦੈਟ, ਇਹੀ ਨਸ਼ੇ ਪਤਾ ਸਾਨੂੰ। ਇਸ ਤੋਂ ਇਲਾਵਾ ਬਹੁਤ ਨਸ਼ੇ ਨੇ ਜਿਹੜੇ ਅਸੀਂ ਰੋਜ਼ ਕਰ ਰਹੇ ਹਾਂ, ਪਰ ਸਾਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਨਸ਼ੇ ਨੇ। ਉਹ ਨਸ਼ੇ ਕਿਹੜੇ ਨੇ? ਪੈਸੇ ਦਾ ਨਸ਼ਾ, ਤਾਕਤ ਦਾ ਨਸ਼ਾ, ਜਵਾਨੀ ਦਾ ਨਸ਼ਾ, ਖੂਬਸੂਰਤੀ ਦਾ ਨਸ਼ਾ। ਇਹ ਸਾਰੇ ਨਸ਼ਿਆਂ 'ਚ ਕਾਮਨ ਪਤਾ ਕੀ ਹੈ? ਇਹ ਸਿਰਫ ਸਾਡਾ ਦਿਮਾਗ ਖਰਾਬ ਕਰਦੇ ਨੇ। ਅਸੀਂ ਕੀ ਕਹਿੰਦੇ, ਇਹਦੇ ਕੋਲ ਬੰਦੇ ਕੋਲ ਪੈਸਾ ਬਹੁਤ ਹੈ, ਇਹਦਾ ਦਿਮਾਗ ਖਰਾਬ ਹੋਇਆ ਪਿਆ। ਇਹ ਬੰਦੇ ਕੋਲ ਤਾਕਤ ਬਹੁਤ ਹੈ, ਇਹਦਾ ਦਿਮਾਗ ਖਰਾਬ ਹੋਇਆ ਪਿਆ, ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ। ਇਹ ਮੁੰਡਾ ਕੁੜੀ ਜਵਾਨੀ 'ਚ ਨੇ, ਬੜੇ ਸੋਹਣੇ ਨੇ, ਇਹਨਾਂ ਨੂੰ ਰੂਪ ਦਾ ਹੰਕਾਰ ਹੈ, ਇਹਨਾਂ ਨੂੰ ਜਵਾਨੀ ਦਾ ਨਸ਼ਾ ਚੜਿਆ ਹੋਇਆ, ਜਿਸ ਕਰਕੇ ਇਹ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਅਸੀਂ ਇਸ ਬੰਦੇ ਦੀ ਗੱਲ ਕਿਉਂ ਸੁਣੀ? ਇਹਨੇ ਤਾਂ ਸ਼ਰਾਬ ਪੀਤੀ ਹੋਈ ਹੈ, ਇਹਦਾ ਤਾਂ ਦਿਮਾਗ ਖਰਾਬ ਹੈ, ਇਹਦੇ ਨਾਲ ਗੱਲ ਕਰਨਾ ਹੀ ਫਜ਼ੂਲ ਹੈ। ਬੇਸਿਕਲੀ ਨਸ਼ਾ ਕੋਈ ਵੀ ਕਰੋ ਤੁਸੀਂ, ਉਹਨੇ ਤੁਹਾਡਾ ਦਿਮਾਗ ਹੀ ਖਰਾਬ ਕਰਨਾ ਹੁੰਦਾ। ਔਰ ਇਨਸਾਨ ਦੇ ਵਿੱਚ ਚੰਗਾ ਕੀ ਹੈ? ਸਿਰਫ ਦਿਮਾਗ, ਔਰ ਤਾਂ ਕੁਝ ਵੀ ਚੰਗਾ ਨਹੀਂ ਹੈ। ਅਗਰ ਅਸੀਂ ਹੱਡ ਮਾਸ ਖੂਨ ਦੀ ਗੱਲ ਕਰਦੇ ਹਾਂ, ਜਿੰਨਾ ਹੱਡ ਮਾਸ ਖੂਨ ਵਜਨ ਤੁਹਾਡੇ ਸਾਡੇ 'ਚ ਹੈ, ਉਸ ਤੋਂ ਕਈ ਗੁਣਾ ਜ਼ਿਆਦਾ ਜਾਨਵਰਾਂ ਦੇ ਵਿੱਚ ਹੁੰਦਾ ਹੈ। ਜਿੰਨਾ ਮੇਰਾ ਪੂਰਾ ਸਰੀਰ ਹੈ, ਇੰਨੀ ਹਾਥੀ ਦੀ ਇੱਕ ਲੱਤ ਹੋਇਆ ਕਰਦੀ ਹੈ। ਫਿਰ ਤਾਂ ਹਾਥੀ ਨੂੰ ਆ ਕੇ lecture ਦੇਣਾ ਚਾਹੀਦਾ, ਬਟ ਉਹ ਨਹੀਂ ਦੇ ਸਕਦਾ। ਕਾਰਨ ਉਹਦੇ ਕੋਲ ਬੁੱਧੀ ਨਹੀਂ ਹੈ, ਉਹਦੇ ਕੋਲ ਦਿਮਾਗ ਨਹੀਂ ਹੈ, ਉਹਦੇ ਕੋਲ ਵਿਵੇਕ ਨਹੀਂ ਹੈ, ਜਿਸ ਕਰਕੇ ਉਹ ਸਾਨੂੰ ਐਜੂਕੇਟ ਕਰ ਸਕਦਾ ਹੈਗਾ। ਤਾਂ ਇਸ ਕਰਕੇ ਦੋਸਤੋ, ਜਦੋਂ ਵੀ ਸਾਡੇ ਅਗਰ ਪ੍ਰੋਫੈਸ਼ਨ ਦੀ ਗੱਲ ਕਰਦੇ ਹਾਂ, ਐਕਸੀਲੈਂਸ ਦੀ ਗੱਲ ਕਰਦੇ ਹਾਂ, ਸਾਡਾ ਦਿਮਾਗ ਤੇ ਵਿਵੇਕ ਹੀ ਸਭ ਤੋਂ ਬੜਾ ਹੁੰਦਾ। ਵਿਵੇਕ ਪਤਾ ਕਿਸੇ ਨੂੰ ਕੀ ਹੁੰਦਾ? ਐਨੀਬਾਡੀ ਕੋਈ ਦੱਸ ਸਕਦਾ ਮੈਨੂੰ? ਸਿੱਖ ਫੈਮਿਲੀ ਚੋਂ ਕੌਣ ਕੌਣ ਬਲੀਵ ਕਰਦੇ ਨੇ? Raise your hand. Anyone else? ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਰੋਜ਼ ਪੜ੍ਹਦੇ ਹਾਂ, ਰੋਜ਼ ਸੁਣਦੇ ਹਾਂ। ਵਿਵੇਕ ਦਾ ਮਤਲਬ ਅੱਜ ਤੱਕ ਨਹੀਂ ਸਾਨੂੰ ਪਤਾ ਲੱਗਿਆ। ਅਸੀਂ ਸਿਰਫ ਕੁਆਲੀਫਾਈਡ ਲੋਕ ਹਾਂ, ਪੜ੍ਹਨਾ ਜਾਣਦੇ ਹਾਂ, ਸੁਣਨਾ ਜਾਣਦੇ ਹਾਂ, ਲਿਖਣਾ ਜਾਣਦੇ ਹਾਂ, ਸਮਝ ਅੱਜ ਤੱਕ ਨਹੀਂ ਆਈ। ਵਿਵੇਕ ਦਾ ਮਤਲਬ ਹੁੰਦਾ ਡਿਸਕ੍ਰਿਸ਼ਨ, ਚੰਗੇ ਤੇ ਬੁਰੇ ਦੀ ਪਰਖ ਕਰਨ ਨੂੰ ਵਿਵੇਕ ਕਹਿੰਦੇ ਆ। ਸਪੋਜ਼ ਇਹ ਲੜਕਾ, ਇਹ ਲੜਕੀ ਬੜੇ ਵਿਵੇਕਵਾਨ ਨੇ, ਮਤਲਬ ਇਹਨਾਂ ਕੋਲ ਅਗਰ ਦੋ ਰਸਤੇ ਹੋਣਗੇ ਤਾਂ ਉਹ ਪਹਿਲਾਂ ਪਰਖ ਕਰਨਗੇ ਕਿਹੜਾ ਚੰਗਾ, ਕਿਹੜਾ ਬੁਰਾ, ਕਿਹੜੇ ਰਸਤੇ ਜਾਣਾ ਚਾਹੀਦਾ, ਕਿਹੜੇ ਰਸਤੇ ਨਹੀਂ ਜਾਣਾ ਚਾਹੀਦਾ। ਉਸ ਨੂੰ ਅਸੀਂ ਕਹਿੰਦੇ ਆ ਵਿਵੇਕ। ਇਹ ਮੁੰਡਾ ਕੁੜੀ ਬੜੇ ਵਿਵੇਕੀ ਨੇ, ਮਤਲਬ ਸੋਚ ਸਮਝ ਕੇ ਚੱਲਦੇ ਆ। ਅਸੀਂ ਵਿਵੇਕ ਦਾਨ ਕਿਉਂ ਮੰਗਦੇ ਆ? ਕਿ ਪਰਮਾਤਮਾ ਸਾਨੂੰ ਇੰਨੀ ਕੁ ਅਕਲ ਦੇ, ਅਸੀਂ ਸਹੀ ਤੇ ਗਲਤ ਦੀ ਪਰਖ ਕਰ ਸਕੀਏ ਔਰ ਸਹੀ ਗਲਤ ਰਸਤਾ ਹੈ ਜਿਹੜਾ ਉਹਨੂੰ ਚੁਣ ਸਕੀਏ। ਇਸ ਕਰਕੇ ਸਾਨੂੰ ਵਿਵੇਕ ਕਿਹਾ ਜਾਂਦਾ ਕਿ ਵਿਵੇਕ ਮਿਲਣਾ ਚਾਹੀਦਾ। ਬਟ ਅਸੀਂ ਸਿਰਫ ਇਹਨੂੰ ਇੱਕ ਰਟਨ ਬਣਾਇਆ ਹੋਇਆ, ਹੋਰ ਸਾਡੇ ਅੱਲੇ ਪੱਲੇ ਕੁਝ ਨਹੀਂ ਹੈਗਾ, ਕਿਉਂਕਿ ਸਮਝਣਾ ਤਾਂ ਅਸੀਂ ਭੁੱਲ ਹੀ ਚੁੱਕੇ ਹਾਂ। ਅਸੀਂ ਲੋਕ ਕੁਆਲੀਫਾਈਡ ਆ, ਅਸੀਂ ਲੋਕ ਐਜੂਕੇਟਡ ਨਹੀਂ ਹੈਗੇ। ਕੁਆਲੀਫਾਈਡ ਬੰਦੇ ਦੀ ਗ੍ਰਾਮਰ ਅੱਛੀ ਹੋਏਗੀ, ਉਹਦੀ ਪ੍ਰੋਨਾਂਸੀਏਸ਼ਨ ਬੜੀ ਵਧੀਆ ਹੋਊਗੀ, ਉਹ ਬੜੀ ਜਲਦੀ ਵਧੀਆ ਫਲੂਐਂਟ ਇੰਗਲਿਸ਼ ਬੋਲ ਦੇਗਾ। ਲੇਕਿਨ ਜਿਹੜਾ ਐਜੂਕੇਟਡ ਬੰਦਾ ਹੁੰਦਾ, ਉਹਦੀ ਸੋਚ ਬੜੀ ਉੱਚੀ ਹੁੰਦੀ ਹੈ, ਉਹਦਾ ਜੀਵਨ ਬੜਾ ਉੱਚਾ ਹੁੰਦਾ, ਉਹਦੇ do and ਡੋਂਟਸ ਬੜੇ ਵਧੀਆ ਹੁੰਦੇ ਆ, ਉਹ ਆਪਣੀ ਸੁਸਾਇਟੀ ਨੂੰ ਪਿਆਰ ਕਰਦਾ, ਉਹ ਆਪਣੇ ਸਮਾਜ ਨੂੰ ਪਿਆਰ ਕਰਦਾ। ਇਸ ਕਰਕੇ ਅਸੀਂ ਲੋਕ ਸਿਰਫ ਕੁਆਲੀਫਾਈਡ ਆ, ਐਜੂਕੇਟਡ ਹਜੇ ਤੱਕ ਹੋਣ 'ਚ ਸਾਨੂੰ ਬੜਾ ਸਮਾਂ ਲੱਗਣਾ ਹੈ।
ਔਰ ਜਿੱਥੇ ਤੱਕ ਗੱਲ ਆ ਜਾਂਦੀ ਹੈ ਦੋਸਤੋ ਨਸ਼ੇ ਦੀ, ਜਿਵੇਂ ਮੈਂ ਤੁਹਾਨੂੰ ਗੱਲ ਦੱਸਿਆ ਕਿ ਸਾਰੇ ਕੀ ਕਹਿੰਦੇ ਨੇ ਜੀ ਕਿ ਕੋਈ ਕਹਿੰਦਾ ਪੋਲੀਟੀਸ਼ੀਅਨਸ ਵਾਸਤੇ ਹੈ, ਕੋਈ ਕਹਿੰਦਾ ਪੁਲਿਸ ਕਰਕੇ ਹੈ, ਕੋਈ ਕਹਿੰਦਾ ਜੀ ਸਮਗਲਰਾਂ ਕਰਕੇ ਨਸ਼ਾ ਹੈ। ਪਰ ਜਿੰਨਾ ਕੁ ਮੈਂ ਨਸ਼ੇ ਬਾਰੇ ਜਾਣਦਾ, ਜਿੰਨਾ ਕੁ ਮੈਂ ਚੌਦਾਂ ਸਾਲਾਂ ਤੋਂ ਨਸ਼ੇ ਦੇ ਉੱਤੇ ਕੰਮ ਕਰ ਰਿਹਾ, ਨਸ਼ਾ ਨਾ ਪੋਲੀਟੀਸ਼ੀਅਨਸ ਕਰਕੇ ਹੈ, ਨਾ ਪੁਲਿਸ ਕਰਕੇ ਹੈ, ਇੱਥੋਂ ਤੱਕ ਕਿ ਮੈਂ ਕਹਿੰਦਾ ਸਮਗਲਰਾਂ ਕਰਕੇ ਵੀ ਨਸ਼ਾ ਨਹੀਂ ਹੈ ਸਮਾਜ ਦੇ ਵਿੱਚ। ਜਦੋਂ ਵੀ ਨਸ਼ਾ ਆਇਆ, ਤੁਹਾਡੀ ਜ਼ਿੰਦਗੀ 'ਚ ਆਇਆ ਜਾਂ ਸਮਾਜ 'ਚ ਆਇਆ, ਤਾਂ ਉਹ ਦੋ ਬੰਦਿਆਂ ਦੀ ਲਾਪਰਵਾਹੀਆਂ ਕਰਕੇ ਆਇਆ, ਉਹ ਹੁੰਦੇ ਆ ਤੁਹਾਡੇ ਮਾਪੇ। ਜਿਹੜੇ ਮਾਪੇ ਅੱਜ ਤੱਕ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਵਰਤਣ ਤੋਂ ਨਹੀਂ ਰੋਕ ਸਕੇ, ਉਹ ਆਪਣੇ ਬੱਚਿਆਂ ਨੂੰ ਚਿੱਟਾ ਵਰਤਣ ਤੋਂ ਰੋਕ ਲੈਣਗੇ? ਸਵਾਲ ਹੀ ਨਹੀਂ ਪੈਦਾ ਹੁੰਦਾ। ਮਾਪਿਆਂ ਦਾ ਕੰਟਰੋਲ ਬੱਚਿਆਂ ਤੇ ਜ਼ੀਰੋ ਹੈ, ਜ਼ੀਰੋ। ਔਰ ਅਸੀਂ ਬਲੇਮ ਕਿਹਨਾਂ ਤੇ ਕਰਦੇ ਹਾਂ? ਪੁਲਿਸ ਤੇ, ਪਬਲਿਕ ਤੇ, ਰਾਜਨੀਤਿਕ ਤੇ, ਸਮਗਲਰਸ ਤੇ। ਮੇਰੀ ਦੋਸਤੋ ਤਰਤਾਲੀ ਸਾਲ ਦੀ ਉਮਰ ਹੋ ਗਈ, ਮੈਨੂੰ ਪੱਚੀ ਸਾਲ ਹੋ ਗਏ ਮੈਂ ਪੁਲਿਸ ਤੇ ਰਾਜਨੀਤਿਕਾਂ ਦੇ ਵਿੱਚ ਹੀ ਹਾਂ, ਮੈਨੂੰ ਅੱਜ ਤੱਕ ਕੋਈ ਨਸ਼ੇ ਤੇ ਨਹੀਂ ਲਗਾ ਸਕਿਆ। ਮੈਂ ਦੋ ਹਜ਼ਾਰ ਗਿਆਰਾਂ ਤੱਕ ਕਾਰਪੋਰੇਟ ਦੇ ਵਿੱਚ ਬਹੁਤ ਬੜੀ ਸੈਲਰੀ ਦੇ ਉੱਤੇ ਗੁੜਗਾਉਂ ਕੱਲਾ ਰਹਿ ਕੇ ਆਇਆ। ਸਾਡੇ ਕਲਚਰ ਸੀ ਡਾਂਸ, ਡਰਿੰਕ, ਡਿਨਰ ਦਾ ਰੋਜ਼ ਦਾ। ਮੈਨੂੰ ਅੱਜ ਤੱਕ ਨਸ਼ੇ ਤੇ ਕੋਈ ਨਹੀਂ ਲਗਾ ਪਾਇਆ। ਕਾਰਨ ਕੀ ਹੈ? ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਕਰਨਾ ਭੁੱਲ ਚੁੱਕੇ ਹਾਂ। ਫੋਰ ਐਗਜ਼ਾਮਪਲ ਮੈਂ ਇਹ ਗੱਲ ਕਰਦਾ, ਤੁਹਾਡੇ ਚੋਂ ਕੌਣ-ਕੌਣ ਵੈਜੀਟੇਰੀਅਨ ਹੈ? ਆਲਮੋਸਟ ਕਾਫੀ ਵੈਜੀਟੇਰੀਅਨਸ ਨੂੰ। ਅਗਰ ਤੁਹਾਨੂੰ ਮੈਂ ਇਹ ਆਫਰ ਕਰਾਂ ਵੀ ਮੈਂ ਤੁਹਾਨੂੰ ਇੱਥੇ ਇੱਕ ਪਾਰਟੀ ਆਫਰ ਕਰਦਾ, ਚਿਕਨ, ਮਟਨ, ਅੰਡਾ, ਫਿਸ਼, ਸਾਰਾ ਕੁਝ ਖਾਓਗੇ? ਦਸ ਹਜ਼ਾਰ ਰੁਪਏ ਦਵਾਂ, ਖਾਓਗੇ? ਲੱਖ ਰੁਪਏ ਦਵਾਂ, ਖਾਓਗੇ? ਇੱਕ ਸ਼ਾਕਾਹਾਰੀ ਪਰਿਵਾਰ ਦੇ ਬੱਚੇ ਨੂੰ ਅੰਡੇ ਤੋਂ ਬਣਿਆ ਹੋਇਆ ਬਿਸਕਟ ਜ਼ਬਰਦਸਤੀ ਨਹੀਂ ਖਵਾਇਆ ਜਾ ਸਕਦਾ। ਇੱਕ ਸ਼ੂਗਰ ਦੇ ਪੇਸ਼ੈਂਟ ਨੂੰ ਬਿਨਾਂ ਉਹਦੀ ਮਰਜ਼ੀ ਤੋਂ ਮਿੱਠਾ ਚਾਹ ਦਾ ਕੱਪ ਨਹੀਂ ਪਿਲਾਇਆ ਜਾ ਸਕਦਾ। ਫਿਰ ਇੱਕ ਤੰਦਰੁਸਤ ਮੁੰਡੇ ਕੁੜੀ ਨੂੰ, ਨੌਜਵਾਨ ਨੂੰ ਕੋਈ ਜ਼ਬਰਦਸਤੀ ਨਸ਼ੇ ਤੇ ਲਗਾ ਗਿਆ, ਸਭ ਤੋਂ ਬੜਾ ਝੂਠ ਹੈ ਸੁਸਾਇਟੀ ਦਾ ਜਿਹੜਾ ਅਸੀਂ ਦਿੱਤਾ ਹੋਇਆ। ਤੁਸੀਂ ਨਸ਼ਾ ਕਰਨਾ ਚਾਹੁੰਦੇ ਸੀ ਤਾਂ ਤੁਸੀਂ ਨਸ਼ੇ ਦੇ ਵਿੱਚ ਗਏ ਹੋ, ਹੋਰ ਤੁਹਾਨੂੰ ਨਸ਼ੇ ਤੇ ਕੋਈ ਨਹੀਂ ਲਗਾ ਸਕਦਾ। ਆਮ ਤੌਰ ਤੇ ਅਸੀਂ ਕੀ ਕਹਿੰਦੇ ਜੀ, ਮੇਰੇ ਨਾਲ ਦੇ ਮੁੰਡਿਆਂ ਨੇ ਵਿਗਾੜਤਾ, ਕੁੜੀਆਂ ਨੇ ਵਿਗਾੜਤਾ, ਇਹਦੀ ਸੰਗਤ ਨੇ ਵਿਗਾੜਤਾ। ਕੋਈ ਨਹੀਂ ਵਿਗਾੜ ਸਕਦਾ ਜਦ ਤੱਕ ਤੁਸੀਂ ਵਿਗੜਨਾ ਚਾਹੁੰਦੇ ਨਹੀਂ ਹੈਗੇ। ਹੁਣ ਆਮ ਤੌਰ ਤੇ ਆਪਾਂ ਗੱਲ ਕਰਦੇ ਹਾਂ, ਤੁਹਾਡੇ ਵੀ ਕਈਆਂ ਦੇ ਮਨ ਦੇ ਵਿੱਚ ਹੋਊਗਾ ਵੀ ਸਰ ਅਸੀਂ ਤਾਂ ਇੱਥੇ ਨਸ਼ਾ ਨਹੀਂ ਕਰਦੇ, ਤੁਸੀਂ ਸਾਡਾ ਕਿਉਂ ਟਾਈਮ ਖਰਾਬ ਕਰਦੇ ਪਏ ਹੋ? ਮੈਨੂੰ ਪਤਾ ਹੈ ਕਿ ਤੁਸੀਂ ਕੋਈ ਨਸ਼ਾ ਨਹੀਂ ਕਰਦੇ, ਪਰ ਮੈਨੂੰ ਇਹ ਵੀ ਪਤਾ ਆਉਣ ਵਾਲੇ ਸਮੇਂ 'ਚ ਨਸ਼ੇ 'ਚ ਜਾ ਵੀ ਤੁਸੀਂ ਹੋ ਸਕਦੇ ਹੋ। ਅੱਜ ਤੱਕ ਕਦੀ ਕਿਸੇ ਨੇ ਸੋਚਿਆ, ਕਿਸੇ ਮੁੰਡੇ ਕੁੜੀ ਨੇ, ਕਿ ਮੈਂ ਵੱਡਾ ਹੋ ਕੇ ਨਸ਼ੇੜੀ ਬਣਨਾ ਹੈ? ਐਨੀਬਡੀ ਬਣ ਜਾਂਦੇ ਨੇ? ਸਾਰਿਆਂ ਨੇ ਸੋਚਿਆ ਹੁੰਦਾ ਮੈਂ ਡੀਸੀ ਬਣੂੰਗਾ, ਬਣ ਪਾਉਂਦੇ ਨਹੀਂ, ਕਿਉਂਕਿ ਡੀਸੀ ਬਣਨ ਵਾਲੇ ਰਸਤੇ ਤੇ ਉਹਨਾਂ ਨੇ ਕੰਮ ਨਹੀਂ ਕੀਤਾ ਹੋਇਆ, ਤਾਂ ਨਹੀਂ ਬਣ ਪਾਏ। ਨਸ਼ੇੜੀ ਬਣਨਾ ਕੋਈ ਨਹੀਂ ਚਾਹੁੰਦਾ, ਲੇਕਿਨ ਨਸ਼ੇੜੀ ਬਣਨ ਵਾਲੇ ਕੰਮ ਤੇ ਉਹ ਕੰਮ ਕਰੀ ਜਾ ਰਹੇ ਨੇ, ਜਿਸ ਕਰਕੇ ਇੱਕ ਦਿਨ ਉਹ ਨਸ਼ੇੜੀ ਬਣ ਜਾਂਦੇ ਨੇ ਔਰ ਉਹਨਾਂ ਨੂੰ ਹੀ ਨਹੀਂ ਪਤਾ ਲੱਗਦਾ ਕਿ ਅਸੀਂ ਨਸ਼ੇੜੀ ਕਿਸ ਦਿਨ ਬਣ ਚੁੱਕੇ। ਤਾਂ ਇਸ ਕਰਕੇ ਜਿਹੜੀ ਇਹ ਸਾਰੀਆਂ ਗੱਲਾਂ ਨੇ, ਸਾਰਾ ਚੀਜ਼ ਇਹ ਸਾਡੇ ਸੈਲਫ ਕੰਟਰੋਲ ਦੇ ਵਿੱਚ ਹੈ। ਔਰ ਨਸ਼ਾ ਕਦੀ ਇਹ ਨਹੀਂ ਹੈ ਕਿ ਕਦੀ ਵੀ ਤੁਸੀਂ ਉੱਠ ਕੇ ਤੁਰ ਪਏ ਤੇ ਤੁਹਾਨੂੰ ਨਸ਼ੇ ਦੀ ਸਟਾਰਟਿੰਗ ਹੋ ਗਈ ਜਾਂ ਤੁਸੀਂ ਚਿੱਟੇ ਤੱਕ ਪਹੁੰਚ ਗਏ, ਸਮੈਕ ਤੱਕ ਪਹੁੰਚ ਗਏ, ਨਹੀਂ ਹੁੰਦਾ ਹੈਗਾ। ਨਸ਼ੇ ਦੇ ਵਿੱਚ ਜਾਣ ਦੀ ਵੀ ਇੱਕ ਪਾਰਟਿਕੂਲਰ ਉਮਰ ਹੁੰਦੀ ਹੈਗੀ ਹੈ।
ਜਿਸ ਤਰ੍ਹਾਂ ਅਸੀਂ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਜਾਣ ਦੀ ਇੱਕ ਉਮਰ ਹੁੰਦੀ ਹੈ, ਸੇਮ ਉਸੇ ਤਰ੍ਹਾਂ ਨਸ਼ੇ 'ਚ ਜਾਣ ਦੀ ਉਮਰ ਹੁੰਦੀ ਹੈ। ਔਰ ਉਹ ਨਸ਼ੇ 'ਚ ਜਾਣ ਦੀ ਨੱਬੇ ਪਰਸੈਂਟ ਜਿਹੜੇ ਕ੍ਰਾਈਮ ਦੇ ਵਿੱਚ ਜਾਂ ਨਸ਼ੇ 'ਚ ਬੱਚੇ ਗਏ ਨੇ, ਉਹਨਾਂ ਦੀ ਉਮਰ ਤੁਸੀਂ ਦੇਖ ਲਿਓ ਅਠਾਰਾਂ ਤੋਂ ਬਾਈ ਸਾਲ ਹੁੰਦੀ ਹੈ। ਅਗਰ ਉਹ ਅਠਾਰਾਂ ਤੋਂ ਬਾਈ ਸਾਲ ਦੇ ਵਿੱਚ ਪੀਕ ਤੇ ਨਹੀਂ ਪਹੁੰਚ ਪਾਏ ਤਾਂ ਸਟਾਰਟ ਉਹ ਇਹਨਾਂ ਸਾਲਾਂ ਦੇ ਵਿੱਚ ਹੀ ਕਰਦੇ ਨੇ। ਕਾਰਨ ਕੀ ਹੈ? ਅਠਾਰਾਂ ਸਾਲ ਦੇ ਹੋ ਕੇ ਸਾਡੇ 'ਚ ਸਡਨ ਚੇਂਜਸ ਆਉਂਦੇ ਨੇ। ਪਹਿਲਾਂ ਤਾਂ ਸਾਡੇ ਦੇ ਵਿੱਚ ਹਾਰਮੋਨਲ ਚੇਂਜ ਆਉਂਦੇ ਨੇ, ਸਾਨੂੰ ਆਪੋਜ਼ਿਟ ਅਟਰੈਕਟ ਕਰਨਾ ਸ਼ੁਰੂ ਕਰਦਾ, ਫਿਰ ਸਾਨੂੰ ਗਲੈਮਰ ਪਸੰਦ ਆਉਣਾ ਸ਼ੁਰੂ ਕਰਦਾ, ਸਾਨੂੰ ਬਾਹਰਲੀ ਦੁਨੀਆ ਪਸੰਦ ਆਣੀ ਸ਼ੁਰੂ ਹੁੰਦੀ ਹੈ। ਸਾਡਾ ਜਿਹੜਾ ਸਕੂਲ ਦੀ ਯੂਨੀਫਾਰਮ ਚੋਂ ਨਿਕਲ ਕੇ, ਡਿਸਪਲਿਨ ਚੋਂ ਨਿਕਲ ਕੇ ਕਾਲਜ ਦੀ ਲਾਈਫ ਸ਼ੁਰੂ ਹੁੰਦੀ ਹੈ, ਜਿੱਥੇ ਨਾ ਕੋਈ ਡਿਸਪਲਿਨ ਹੈਗਾ, ਨਾ ਕੋਈ ਯੂਨੀਫਾਰਮ ਹੈ, ਨਾ ਕੋਈ ਰੋਕ ਟੋਕ ਹੁੰਦੀ ਹੈ। ਹੁਣ ਸਾਡਾ ਜਿਹੜਾ ਦਾਇਰਾ ਹੈ ਉਹ ਉਹਨਾਂ ਬੱਚਿਆਂ ਦੇ ਵਿੱਚ ਨਹੀਂ ਹੈਗਾ ਜਿਹੜੇ ਸਾਡੇ ਨਾਲ ਪੰਜ ਪੰਜ ਸੱਤ ਸੱਤ ਦਸ ਸਾਲ ਦੇ ਪੜ੍ਹਦੇ ਆ ਰਹੇ ਸੀ। ਨਵੇਂ ਕਲਚਰ ਚੋਂ, ਨਵੇਂ ਐਨਵਾਇਰਮੈਂਟ ਚੋਂ ਮੁੰਡੇ ਕੁੜੀਆਂ ਆਏ ਨੇ, ਉਹ ਆ ਕੇ ਸਾਨੂੰ ਨਸ਼ੇ ਦੇ ਨਾਲ ਅਟੈਚ ਕਰਦੇ ਨੇ। ਜੇ ਸਪੋਜ਼ ਕਰੋ ਦਸ ਬੱਚਿਆਂ ਦਾ ਗਰੁੱਪ ਹੈ, ਉਹਦੇ ਵਿੱਚੋਂ ਇੱਕ ਵੀ ਕੋਈ ਨਲਾਇਕ ਬੱਚਾ ਆ ਗਿਆ ਤਾਂ ਉਹ ਤੁਹਾਨੂੰ ਨਾਲ ਦੀ ਨਾਲ ਨਸ਼ੇ ਵੱਲ ਅਟਰੈਕਟ ਕਰਦਾ। ਹੁਣ ਨਾਰਮਲੀ ਅਸੀਂ ਅੱਜ ਕੱਲ ਕੀ ਕਹਿੰਦੇ ਆ ਕਿ ਜੀ ਲੜਕੀਆਂ ਦਾ ਕੋਈ, ਕਈ ਮੈਡਮ ਮੇਰੇ ਨਾਲ ਵੀ ਹੋਇਆ ਜੀ, ਮੈਨੂੰ ਕਾਲ ਆ ਜਾਂਦੀ ਹੈ, ਸਰ ਸਾਡੇ ਤਾਂ ਸਾਰੀਆਂ ਲੜਕੀਆਂ ਨੇ, ਇੱਥੇ ਸੈਮੀਨਾਰ ਦੀ ਲੋੜ ਨਹੀਂ ਹੈ। ਮੈਂ ਕਿਹਾ ਜੀ ਰਾਈਟਿੰਗ 'ਚ ਦੇ ਦਿਓ, ਲੜਕੀਆਂ ਕਦੀ ਨਸ਼ਾ ਨਹੀਂ ਕਰਨਗੀਆਂ। ਨਹੀਂ ਹੋ ਸਕਦਾ। ਅੱਜ ਨਸ਼ਾ ਜੈਂਡਰ ਇਕੁਐਲਿਟੀ ਦੇ ਉੱਤੇ ਕਿਤੇ ਵੀ ਸਟੈਂਡ ਨਹੀਂ ਕਰਦਾ। ਲੜਕੀਆਂ ਵੀ ਨੇ, ਲੜਕੇ ਵੀ ਨੇ, ਬਜ਼ੁਰਗ ਵੀ ਨੇ, ਸ਼ੀਮੇਲ ਵੀ ਨੇ, ਥਰਡ ਜੈਂਡਰ, ਸਾਰਾ ਕੁਝ ਹੀ ਹੈ। ਇਹ ਨਸ਼ਾ ਇਸ ਤਰ੍ਹਾਂ ਦਾ ਬਣ ਚੁੱਕਿਆ। ਔਰ ਨਸ਼ੇ ਦੀ ਜਦੋਂ ਵੀ ਦੋਸਤੋ ਸ਼ੁਰੂਆਤ ਹੁੰਦੀ ਹੈ ਨਾ, ਤੁਸੀਂ ਅੱਜ ਸੁਣਦੇ ਹੋ ਚਿੱਟਾ ਚਿੱਟਾ ਚਿੱਟਾ, ਸਾਰਿਆਂ ਨੂੰ ਪਤਾ ਹੈ ਚਿੱਟਾ, ਪਰ ਚਿੱਟਾ ਪੀ ਐਚ ਡੀ ਹੈ ਨਸ਼ੇ ਦੀ। ਅਗਰ ਕੋਈ ਤੁਸੀਂ ਕਹੋ ਅੱਜ ਬੱਚਾ ਉੱਠਿਆ, ਉਹ ਕੱਲ ਨੂੰ ਜਾ ਕੇ ਚਿੱਟੇ ਤੇ ਪਹੁੰਚ ਜਾਊਗਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਸ਼ੁਰੂਆਤ ਉਹਨੇ ਬੀਅਰ ਤੋਂ ਹੀ ਕਰਨੀ ਹੈ। ਕੋਈ ਵੀ ਬੱਚਾ ਪਕੜ ਲਓ ਤੁਸੀਂ। ਨਾਰਮਲੀ ਕੀ ਹੁੰਦਾ ਹੈ, ਅਸੀਂ ਸਕੂਲਾਂ ਦੇ ਵਿੱਚ ਜਦੋਂ ਪਾਰਟੀਆਂ ਵਗੈਰਾ ਕਰਦੇ ਹਾਂ, ਉੱਥੇ ਅਸੀਂ ਕੀ ਕਰਦੇ ਹਾਂ ਜੀ, ਕਿਸੇ ਨੇ ਬਰਗਰ ਖਾ ਲਿਆ ਸਕੂਲ ਦੇ ਵਿੱਚ, ਕੋਲਡ ਡਰਿੰਕ ਪੀ ਲਈ, ਆਈਸਕ੍ਰੀਮ ਖਾ ਲਿਆ, ਮੈਕਸਿਮਮ ਇੰਨਾ ਕੁ ਸਾਡਾ ਬਜਟ ਹੁੰਦਾ, ਇੰਨੀ ਕੁ ਸਾਡੀ ਪਹੁੰਚ ਹੁੰਦੀ ਹੈ। ਜਦੋਂ ਅਸੀਂ ਕਿਸੇ ਸਪੋਜ਼ ਕਰੋ ਕਾਲਜ 'ਚ ਗਏ, ਕਲਚਰ 'ਚ ਗਏ, ਬੜੇ ਯੂਨੀਵਰਸਿਟੀ ਦੇ ਵਿੱਚ ਗਏ, ਕਿਸੇ ਮੁੰਡੇ ਕੁੜੀਆਂ ਨੇ ਅੱਜ ਕਿਹਾ ਵੀ ਅਸੀਂ ਕਾਲਜ ਦੇ ਵਿੱਚੋਂ ਕਿਸੇ ਪਾਰਟੀ ਤੇ ਜਾਣਾ, ਕਿਸੇ ਦੀ ਬਰਥਡੇ ਪਾਰਟੀ। ਅਸੀਂ ਕਿਸੇ ਪੱਬ ਦੇ ਵਿੱਚ, ਰੈਸਟੋਰੈਂਟ ਦੇ ਵਿੱਚ, ਹੋਟਲ 'ਚ ਚਲੇ ਗਏ। ਇੱਕ ਲੜਕੇ ਨੇ ਉੱਥੇ ਕਹਿਤਾ ਕਿ ਜੀ ਮੈਂ ਅੱਜ ਕੋਲਡ ਡਰਿੰਕ ਨਹੀਂ ਪੀਣੀ, ਮੈਂ ਬੀਅਰ ਪੀਊਂਗਾ। ਦੂਸਰੇ ਮੁੰਡੇ ਨੇ ਕਹਿਤਾ ਨਹੀਂ ਨਹੀਂ ਮੈਂ ਬੀਅਰ ਨਹੀਂ ਪੀਣੀ, ਮੈਂ ਕੋਲਡ ਡਰਿੰਕ ਹੀ ਪੀਊਂਗਾ। ਵਿੱਚੋਂ ਇੱਕ ਲੜਕੀ ਨੇ ਟੌਂਟ ਕਰਤਾ ਕਿ ਤੂੰ ਅਭੀ ਵੀ ਮੰਮਾ ਕਾ ਬੱਚਾ ਹੈ, ਤੂੰ ਦੂਧ ਪੀਤਾ ਹੈ। ਉਹਦੀ ਈਗੋ ਹਰਟ ਹੋ ਗਈ। ਉਹ ਕਹਿੰਦਾ ਨਹੀਂ ਮੇਰੇ ਮੈਂ ਮੰਮਾ ਕਾ ਬੱਚਾ ਨਹੀਂ ਹੂੰ, ਮੈਂ ਪਾਪਾ ਕਾ ਬੱਚਾ ਹੂੰ, ਮੈਂ ਵੀ ਬੜਾ ਹੋ ਗਿਆ, ਮੈਂ ਵੀ ਬੀਅਰ ਪੀ ਸਕਤਾ ਹੂੰ। ਬੱਚਿਓ, ਜਿਸ ਦਿਨ ਉਸਨੇ ਬੀਅਰ ਪੀ ਲਈ ਸਤਾਰਾਂ ਅਠਾਰਾਂ ਸਾਲ ਦੇ ਮੁੰਡੇ ਨੇ ਜਾਂ ਕੁੜੀ ਨੇ, ਉਹ ਮੰਨ ਕੇ ਚੱਲੋ ਵੀ ਉਹਨੇ ਨਸ਼ੇ ਦੀ ਯੂਨੀਵਰਸਿਟੀ ਦੀ ਨਰਸਰੀ ਕਲਾਸ 'ਚ ਐਡਮਿਸ਼ਨ ਲੈ ਲਈ। ਨਰਸਰੀ ਕਲਾਸ ਦੇ ਵਿੱਚ ਐਡਮਿਸ਼ਨ ਦਾ ਕਾਰਨ ਕੀ ਹੈ? ਜਿਹੜਾ ਬੱਚਾ ਅੱਜ ਬੀਅਰ ਪੀ ਰਿਹਾ ਉਹ ਕੱਲ ਨੂੰ ਵਿਸਕੀ ਤੇ ਵੀ ਪਹੁੰਚੇਗਾ, ਉਹ ਕੱਲ ਨੂੰ ਹੋਰ ਨਸ਼ਿਆਂ ਤੇ ਵੀ ਪਹੁੰਚੇਗਾ। ਨਾਰਮਲੀ ਅਸੀਂ ਕੀ ਕਹਿੰਦੇ ਆ, ਬੀਅਰ ਪੀਣਾ, ਸ਼ਰਾਬ ਪੀਣਾ, it's a social drink, it's a social status, ਇਹੀ ਸੁਣਦੇ ਹਾਂ ਆਪਾਂ। ਕਿੰਨੇ ਕੁ ਲੋਕ ਨੇ ਜਿਹੜੇ ਸਟਾਰਟ ਕਰਕੇ ਸੋਸ਼ਲ ਡਰਿੰਕ ਜਾਂ ਸੋਸ਼ਲ ਸਟੇਟਸ ਤੱਕ ਸੀਮਤ ਨੇ? ਸੋਸ਼ਲ ਡਰਿੰਕ ਦੀ ਪਰਿਭਾਸ਼ਾ ਕੀ ਹੈ ਕਾਨੂੰਨ ਦੇ ਹਿਸਾਬ ਨਾਲ? ਕਿ ਜੇ ਤੁਸੀਂ ਕਿਤੇ ਓਕੇਜਨਲੀ ਤੀਹ ਐਮ ਐਲ ਕੰਜ਼ਿਊਮ ਕਰਦੇ ਹੋ ਅਲਕੋਹਲ ਕਿਸੇ ਵੀ ਫਾਰਮ 'ਚ, that is a social drink.
ਜੇ ਤੁਸੀਂ ਤੀਹ ਐਮ ਐਲ ਕਦੀ ਕਦਾਈ ਸ਼ਰਾਬ ਪੀ ਰਹੇ ਹੋ, ਉਹਨੂੰ ਸੋਸ਼ਲ ਡਰਿੰਕ ਮੰਨਿਆ ਜਾਂਦਾ ਹੈ। ਜੇ ਤੁਸੀਂ ਰੋਜ਼ ਸ਼ਰਾਬ ਦੀ ਬੋਤਲ ਪੀ ਰਹੇ ਹੋ, ਉਹ ਸੋਸ਼ਲ ਡਰਿੰਕ ਨਹੀਂ ਹੈ, ਉਹ ਨਸ਼ਾ ਹੈ। ਜੇ ਤੁਸੀਂ ਕਿਸੇ ਵਿਆਹ ਸ਼ਾਦੀ ਪਾਰਟੀ ਦੇ ਵਿੱਚ ਜਾ ਕੇ ਤੀਹ ਐਮ ਐਲ ਤੁਸੀਂ ਅਲਕੋਹਲ ਕੰਜ਼ਿਊਮ ਕਰਕੇ ਆਪਣਾ ਸਕੂਟਰ, ਕਾਰ ਚਲਾ ਕੇ ਆਪਣੇ ਘਰ ਵਾਪਸ ਪਹੁੰਚ ਗਏ, that is a social status। ਅਗਰ ਤੁਸੀਂ ਉੱਥੇ ਸ਼ਰਾਬ ਪੀ ਕੇ ਗਿਰੇ ਪਏ ਹੋ, ਪੰਡਾਲ ਚ ਉਲਟੀਆਂ ਕਰ ਰਹੇ ਹੋ, ਚਾਰ ਰਿਸ਼ਤੇਦਾਰ ਤੁਹਾਨੂੰ ਘਰ ਛੱਡਣ ਆ ਰਹੇ ਨੇ, that is not a social status, that is a socially suicide। ਅਗਲਾ ਕਹਿੰਦਾ ਅੱਗੇ ਤੋਂ ਇਹਨੂੰ ਸ਼ਰਾਬੀ ਨੂੰ ਬੁਲਾਉਣ ਦੀ ਉਹ ਲੋੜ ਨਹੀਂ ਹੈ। ਤਾਂ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬੱਚਾ ਬੀਅਰ ਦੇ ਵਿੱਚ ਗਿਆ, ਉਹ ਅੱਗੇ ਅੱਗੇ ਕਿਵੇਂ ਨਸ਼ੇ ਤੱਕ ਪਹੁੰਚਦਾ? ਸਪੋਜ਼ ਕਰੋ ਅੱਜ ਕਿਸੇ ਲੜਕੇ ਲੜਕੀ ਨੇ ਬੀਅਰ ਪੀਣੀ ਸ਼ੁਰੂ ਕੀਤੀ, ਹੁਣ ਉਹਨਾਂ ਦੇ ਚਾਰ ਛੇ ਮਹੀਨੇ ਕੀ ਰੂਟੀਨ ਰਹਿੰਦੀ ਹੈ? ਉਹ ਸਵੇਰੇ ਘਰੋਂ ਜਾਂਦੇ ਨੇ, ਸਵੇਰੇ ਸਵੇਰੇ ਉਹਨਾਂ ਨੇ ਬੀਅਰ ਪੀ ਲਾਣੀ ਹੈ, ਸ਼ਾਮ ਤੱਕ ਜਦੋਂ ਤੱਕ ਬੀਅਰ ਦਾ ਨਸ਼ਾ ਉਤਰੇਗਾ ਫਿਰ ਘਰ ਜਾਣਗੇ ਉਹ, ਮਤਲਬ ਘਰਦਿਆਂ ਨੂੰ ਪਤਾ ਹੀ ਨਾ ਲੱਗੇ। ਕੋਈ ਸੰਡੇ, ਕੋਈ ਲੁੱਕੇ ਛਿਪਕੇ, ਅੱਜ ਮੰਮਾ ਪਾਪਾ ਘਰ ਨਹੀਂ ਹੈਗੇ, ਪੀ ਲਈ, ਇਹ ਚੀਜ਼ ਰਹਿੰਦੀ ਹੈ। ਚਾਰ ਛੇ ਮਹੀਨੇ, ਸਾਲ ਬਾਅਦ ਤੁਹਾਡੇ ਸਰਕਲ 'ਚ ਕੋਈ ਨਵਾਂ ਲੜਕਾ ਲੜਕੀ ਆਇਆ, ਉਸਨੇ ਕਹਿਣਾ ਤੁਸੀਂ ਹਜੇ ਬੀਅਰ ਹੀ ਪੀ ਜਾਂਦੇ ਹੋ, ਇਹ ਤਾਂ ਬੱਚੇ ਪੀਂਦੇ ਹੁੰਦੇ ਆ। ਕਹਿੰਦਾ ਹੁਣ ਅਸੀਂ ਕੀ ਪੀਏ? Try whisky. ਹੁਣ ਅਸੀਂ ਵਿਸਕੀ ਤੇ ਆ ਗਏ। ਹੁਣ ਅਸੀਂ ਬੀਅਰ ਨਾਲ ਸਾਡਾ ਗੁਜ਼ਾਰਾ ਨਹੀਂ ਹੈ, ਹੁਣ ਅਸੀਂ ਵਿਸਕੀ ਪੀਣੀ ਸ਼ੁਰੂ ਕਰਤੀ। ਫੇਰ ਕੋਈ ਨਵਾਂ ਲੜਕਾ ਲੜਕੀ ਸਾਡੇ ਕੰਟੈਕਟ ਦੇ ਵਿੱਚ ਆਉਂਦਾ, ਉਹ ਕਹਿੰਦਾ ਜੀ ਵਿਸਕੀ ਦੇ ਨਾਲ ਹੁਣ ਤੁਸੀਂ ਸਿਗਰਟ ਪੀਣੀ ਸ਼ੁਰੂ ਕਰੋ। ਇੱਕ ਹੱਥ 'ਚ ਗਲਾਸ ਹੈ ਤੁਹਾਡਾ, ਪੈਗ ਹੈ, ਇੱਕ ਹੱਥ 'ਚ ਤੁਹਾਡੀ ਹੁਣ ਸਿਗਰਟ ਆਏਗੀ, let's get selfie. ਹੁਣ ਅਸੀਂ ਸਿਗਰਟ ਤੇ ਵੀ ਪਹੁੰਚ ਗਏ। ਸਿਗਰਟ ਤੋਂ ਬਾਅਦ ਕੋਈ ਨਵਾਂ ਮਹਾਪੁਰਸ਼ ਆਏਗਾ, ਉਹ ਕਹੇਗਾ ਜੀ ਇਸ ਨੂੰ ਸਿਗਰਟ ਨੂੰ ਖਾਲੀ ਕਰੋ, ਇਹਦੇ ਵਿੱਚ ਚਰਸ ਭਰੋ, ਹੋਰ ਵੀ ਜ਼ਿਆਦਾ ਆਨੰਦ ਆਏਗਾ। ਹੁਣ ਅਸੀਂ ਚਰਸ ਤੇ ਪਹੁੰਚ ਗਏ। ਚਰਸ ਤੋਂ ਬਾਅਦ ਕੋਈ ਪਿੰਡ ਦਾ ਮੁੰਡਾ ਸਾਡੇ ਕੁੜੀ ਆ ਗਿਆ ਲਿੰਕ ਦੇ ਵਿੱਚ, ਉਹ ਕਹਿਣਗੇ ਜੀ ਮੈਂ ਪਿੰਡ ਤੋਂ ਘਰ ਬਾਪੂ ਦੀ ਡੱਬੀ ਚੋਂ ਕਾਲੀ ਨਾਗਣੀ ਚੱਕ ਲਿਆਇਆ, ਇਹਨੂੰ ਖਾ ਕੇ ਸਰੀਰ ਝੋਟੇ ਵਰਗਾ ਹੋ ਗਿਆ, ਤੂੰ ਵੀ ਖਾ ਕੇ ਦੇਖ। ਹੁਣ ਅਸੀਂ ਅਫੀਮ ਤੇ ਵੀ ਆ ਗਏ। ਇਸੇ ਤਰ੍ਹਾਂ ਅਸੀਂ ਹੁੱਕੇ ਤੇ, ਹੁੱਕੇ ਤੋਂ ਬਾਅਦ ਸਮੈਕ ਤੇ, ਸਮੈਕ ਤੋਂ ਬਾਅਦ ਚਿੱਟਾ। ਚਿੱਟਾ is the P H D in the university of the drugs। ਚਿੱਟੇ ਤੋਂ ਉੱਪਰ ਕੋਈ ਨਸ਼ਾ ਨਹੀਂ ਹੈ। ਚਿੱਟੇ ਨੂੰ ਅਸਲ ਨਾਮ ਜਿਹੜਾ ਚਿੱਟੇ ਦਾ, that is a heroin। Heroin ਤੋਂ ਉੱਪਰ ਕੋਈ ਵੀ ਨਸ਼ਾ ਨਹੀਂ ਹੈ। ਔਰ ਜਿਹੜਾ ਬੱਚਾ ਚਿੱਟੇ ਤੱਕ ਪਹੁੰਚ ਗਿਆ, ਉਹ ਹੁਣ ਆਪਣੀ P H D complete ਕਰ ਚੁੱਕਿਆ ਨਸ਼ੇ ਦੀ ਯੂਨੀਵਰਸਿਟੀ 'ਚ। ਹੁਣ ਜਿਹੜਾ P H D complete ਕਰ ਚੁੱਕਿਆ, ਉਹਨੂੰ ਡਿਗਰੀ ਵੀ ਦੇਣੀ ਪੈਣੀ ਹੈ। ਹੁਣ ਜਿਹੜਾ ਬੰਦਾ ਚਿੱਟੇ ਤੇ ਪਹੁੰਚ ਗਿਆ, ਚਿੱਟੇ ਤੋਂ ਬਾਅਦ ਉਹ ਕਿੱਥੇ ਪਹੁੰਚੇਗਾ? ਚਿੱਟੀ ਚੱਦਰ ਦੇ ਵਿੱਚ। ਪੰਜ ਤੋਂ ਸੱਤ ਸਾਲ ਮੈਕਸਿਮਮ। ਤੁਸੀਂ ਅਠਾਰਾਂ ਸ਼ੁਰੂ ਕਰੋ, ਉੱਨੀ ਚ ਕਰੋ, ਵੀਹ ਚ ਕਰੋ, ਇੱਕੀ ਚ ਕਰੋ, ਬਾਈ ਚ ਕਰੋ, ਅਗਲੇ ਸੱਤ ਸਾਲ ਚ ਤੁਸੀਂ ਇਸ ਮਾਤ ਲੋਕ ਨੂੰ ਤਿਆਗ ਕੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲਓ। ਔਰ ਅਖਬਾਰ ਦੇ ਵਿੱਚ ਕੀ ਲਿਖਿਆ ਹੋਊਗਾ ਕਿ ਜੀ ਇੱਕ ਨਸ਼ੇੜੀ ਮੁੰਡਾ ਜਾਂ ਕੁੜੀ ਬਾਥਰੂਮ ਦੇ ਵਿੱਚ ਇੰਜੈਕਸ਼ਨ ਲਾਉਂਦੇ ਹੋਏ ਮ੍ਰਿਤ ਪਾਏ ਗਏ। ਦੇਖਦੇ ਆ ਨਾ ਆਪਾਂ ਸਾਰਾ ਦਿਨ। ਇਹ P H D ਹੈ ਨਸ਼ੇ ਦੀ। ਬੱਚਿਓ, ਨਸ਼ਾ ਹੈ, ਇਹ ਕੋਈ ਗਲੈਮਰ ਨਹੀਂ ਹੈ। ਚੁੱਲ੍ਹੇ ਦੇ ਵਿੱਚ ਹੱਥ ਪਾ ਕੇ ਸ਼ਾਇਦ ਤੁਹਾਡਾ ਹੱਥ ਬਾਹਰ ਆ ਜੇ ਸਹੀ ਸਲਾਮਤ, ਨਸ਼ੇ 'ਚ ਜਿਹੜਾ ਜਾ ਚੁੱਕਿਆ ਵਾਪਸ ਆਏਗਾ ਇਹਦੀ ਕੋਈ ਗਰੰਟੀ ਨਹੀਂ ਹੈ। ਅੱਜ ਆਮ ਤੌਰ ਤੇ ਸਾਡੀਆਂ ਕੁੜੀਆਂ ਬੜੀਆਂ ਅਟਰੈਕਟ ਹੋ ਰਹੀਆਂ ਨੇ ਸ਼ਰਾਬ ਤੋਂ। ਨਾਰਮਲੀ ਮੈਂ ਲੜਕੀਆਂ ਦੀ ਪਾਰਟੀਆਂ ਦੇ ਵਿੱਚ ਦੇਖਦਾ, ਬੀਅਰ ਪੀਣਾ, ਟਕੀਲਾ ਲੈਣਾ ਜਾਂ ਤੁਹਾਡਾ ਸੈਫਰਨ ਲੈਣਾ, ਕੁਛ ਨਾ ਕੁਛ ਇਹ ਆਮ ਚੀਜ਼ਾਂ। ਵੋਡਕਾ ਤੇ ਇੱਕ ਇਹਨਾਂ ਨੇ ਗਲੈਮਰ ਬਣਾ ਰੱਖਿਆ। ਪਰ ਇੱਕ ਰਿਸਰਚ ਦੱਸਦਾ ਤੁਹਾਨੂੰ ਮੈਂ।
ਜਿੰਨਾ ਇੱਕ ਮਰਦ ਦੋ ਸੌ ਐਮ ਐਲ ਸ਼ਰਾਬ ਪੀ ਕੇ ਆਪਣੇ ਸਰੀਰ ਦੀ ਹਾਨੀ ਕਰਦਾ ਹੈ, ਉਨੀ ਹਾਨੀ ਲੜਕੀ ਨੂੰ ਵੀਹ ਐਮ ਐਲ ਸ਼ਰਾਬ ਕਰ ਦਿੰਦੀ, ਕਿਉਂਕਿ ਔਰਤ ਦਾ ਇੰਟਰਨਲ ਸਾਰਾ ਸਿਸਟਮ ਸੌਫਟ ਹੈ, ਉਹ ਹਾਰਡ ਨਹੀਂ ਹੈ ਬੰਦੇ ਜਿੰਨਾ, ਨਾ ਬੰਦੇ ਜਿੰਨਾ ਬਾਹਰੋਂ ਹਾਰਡ ਹੈ, ਨਾ ਅੰਦਰੋਂ ਹਾਰਡ ਹੈ। ਜਿੰਨਾ ਨੁਕਸਾਨ ਇੱਕ ਬੰਦੇ ਨੂੰ ਦੋ ਸੌ ਐਮ ਐਲ ਸ਼ਰਾਬ ਕਰੇਗੀ, ਉਨਾ ਇੱਕ ਲੜਕੀ ਨੂੰ ਵੀਹ ਐਮ ਐਲ ਸ਼ਰਾਬ ਖਰਾਬ ਕਰ ਦਿੰਦੀ ਹੈ। ਔਰ ਇੱਕ ਰਿਸਰਚ ਹੋਈ ਸੀ ਕੁਝ ਸਾਲ ਪਹਿਲਾਂ ਫੋਰਨ ਦੇ ਵਿੱਚ। ਉਹ ਰਿਸਰਚ ਕੀ ਸੀ ਕਿ ਅਗਰ ਉਹਨਾਂ ਨੇ ਦੇਖਿਆ ਵੀ ਸਾਡੇ ਪਿਛਲੇ ਜਿੰਨੇ ਵੀ ਇੱਕ ਸਾਲ ਦੇ ਵਿੱਚ ਬੱਚੇ ਪੈਦਾ ਹੋਏ ਨੇ, ਉਹਨਾਂ ਦੀ ਸਲੀਪਿੰਗ ਆਵਰਸ ਬਹੁਤ ਜ਼ਿਆਦਾ ਨੇ। ਰਿਸਰਚ ਕੀਤੀ ਕਿ ਕਿਉਂ ਨੇ, ਤਾਂ ਉਹ ਸਾਰਿਆਂ ਦੇ ਵਿੱਚ ਕਾਮਨ ਫੈਕਟਰ ਨਿਕਲਿਆ, ਇਹਨਾਂ ਦੀ ਸਾਰੀ ਮਦਰਸ ਨੇ ਜਿਹੜੀਆਂ ਉਹ ਡਰੱਗ ਐਡਿਕਟਸ ਨੇ, ਉਹ ਅਲਕੋਹਲ ਕੰਜ਼ਿਊਮ ਕਰਦੀਆਂ ਨੇ, ਉਹ ਸਿਗਰਟ ਕਰਦੀਆਂ ਨੇ, ਉਹ ਸਮੋਕਿੰਗ ਕਰਦੀਆਂ ਨੇ। ਉਹ ਉਹਨਾਂ ਦਾ ਕੰਟੈਂਟ ਦੁੱਧ ਦੇ ਰੂਪ ਦੇ ਵਿੱਚ ਬੱਚਿਆਂ 'ਚ ਜਾ ਰਿਹਾ, ਜਿਸ ਕਰਕੇ ਬੱਚੇ ਮੋਸਟਲੀ ਟਾਈਮ ਸੁੱਤੇ ਰਹਿੰਦੇ ਨੇ। ਤਾਂ ਇਹ ਜਿਹੜੇ ਪ੍ਰਭਾਵ ਨੇ, ਇਹ ਨਸ਼ੇ ਦੇ ਨੇ। ਇਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਅਸੀਂ ਬਹੁਤ ਅੱਛੇ ਬਣ ਜਾਣੇ ਆ, ਅਸੀਂ ਬੜੇ ਮਾਚੋ ਬਣ ਜਾਣੇ ਆ। ਨਥਿੰਗ। ਨਸ਼ੇ ਨਾਲ ਸਿਰਫ ਔਰ ਸਿਰਫ ਤੁਸੀਂ ਹਿੱਪੀ ਬਣਦੇ ਹੋ, ਹੋਰ ਕੁਝ ਨਹੀਂ ਬਣਦੇ। ਮੇਰੀ ਅੱਜ ਅਗਰ ਤਰਤਾਲੀ ਸਾਲ ਦੀ ਉਮਰ ਹੋ ਗਈ, ਮੈਨੇ ਕਿੰਨੀ ਕੁ ਦੁਨੀਆ ਦੇਖ ਲਈ, ਮੈਨੂੰ ਅੱਜ ਤੱਕ ਕਿਉਂ ਨਹੀਂ ਕੋਈ ਭਟਕਾ ਸਕਿਆ? ਕਿਉਂਕਿ ਕਾਰਨ ਕੀ ਸੀ? ਮੇਰੇ ਮਾਤਾ ਪਿਤਾ ਨੇ ਮੈਨੂੰ ਇੱਕ ਕਲਚਰ ਦਿੱਤਾ ਸੀ, ਇੱਕ ਐਨਵਾਇਰਮੈਂਟ ਦਿੱਤਾ ਸੀ, ਜਿੱਥੇ ਵੈਜੀਟੇਰੀਅਨ ਫੈਮਿਲੀ ਸੀ, ਜਿੱਥੇ ਨਾਨ ਅਲਕੋਹਲਿਕ ਸਾਡੇ ਘਰ ਦਾ ਮਾਹੌਲ ਸੀਗਾ। ਔਰ ਬੜੀ ਛੋਟੀ ਉਮਰ 'ਚ ਮੈਂ ਜਿਹੜਾ ਸਪੋਰਟਸਮੈਨ ਬਣ ਗਿਆ ਸੀ, ਸਪੋਰਟਸ ਦੇ ਵਿੱਚ ਆ ਗਿਆ ਸੀ। ਸਭ ਤੋਂ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ, ਮੈਂ ਨੌਂ ਸਾਲ ਦਾ ਸੀ ਜਦੋਂ ਮੇਰੇ ਕੋਚ ਨੇ ਮੈਨੂੰ ਇੱਕ ਗੱਲ ਸਮਝਾਈ ਸੀ, ਤੁਹਾਡੇ ਤੇ ਵੀ ਲਾਗੂ ਹੁੰਦੀ ਹੈ, ਤੁਹਾਨੂੰ ਵੀ ਦੱਸ ਕੇ ਜਾ ਰਿਹਾ। ਮੈਨੂੰ ਅੱਜ ਵੀ ਬੱਤੀ ਸਾਲ ਬਾਅਦ ਇਹ ਯਾਦ ਹੈ, ਤੁਹਾਨੂੰ ਵੀ ਯਾਦ ਰਹੇਗੀ ਤਾਂ ਜ਼ਿੰਦਗੀ ਸੁਖੀ ਰਹੋਗੇ। ਮੇਰੇ ਕੋਚ ਨੇ ਮੈਨੂੰ ਇਹ ਦੱਸਿਆ ਸੀ, ਪਰਮਜੀਤ, ਜ਼ਿੰਦਗੀ 'ਚ ਕਦੀ ਕਿਸੇ ਨਾਲ ਪਿਆਰ ਕਰੀ ਜਾਂ ਨਾ ਕਰੀ, ਕੋਈ ਮਾਇਨੇ ਨਹੀਂ ਰੱਖਦਾ, ਆਪਣੇ ਸਰੀਰ ਨਾਲ ਪਿਆਰ ਜ਼ਰੂਰ ਕਰੀ। ਅਸੀਂ ਨਾਰਮਲੀ ਕੀ ਕਹਿੰਦੇ ਹਾਂ? ਜੀਵਨ ਸਾਥੀ, ਜੀਵਨ ਸਾਥੀ। ਕੋਈ ਕਹਿੰਦਾ ਜੀ ਪਤਨੀ ਹੁੰਦੀ ਹੈ, ਕੋਈ ਕਹਿੰਦਾ ਪਤੀ ਹੁੰਦਾ, ਇਹੀ ਸੁਣਦੇ ਹਾਂ ਅਸੀਂ। ਪਰ ਮੇਰੇ ਕੋਚ ਨੇ ਕਿਹਾ ਸੀ, ਇੱਕੋ ਇੱਕ ਜੀਵਨ ਸਾਥੀ ਆ, ਉਹ ਹੈ ਸਾਡਾ ਇਹ ਸਰੀਰ, ਜੋ ਸਾਡੇ ਜਨਮ ਦੇ ਨਾਲ ਸਾਡੇ ਨਾਲ ਜਨਮ ਗਿਆ, ਸਾਡੇ ਮਰਨ ਦੇ ਨਾਲ ਸਾਡੇ ਨਾਲ ਮਰ ਜਾਏਗਾ। ਧੁੱਪ, ਮੀਂਹ, ਗਰਮੀ, ਸਰਦੀ, ਹਰ ਤਰ੍ਹਾਂ ਦੀ ਤਕਲੀਫ ਇਹ ਸਾਡੇ ਨਾਲ ਹੰਢਾਉਂਦਾ, ਕੋਈ ਪਤੀ ਪਤਨੀ ਨਹੀਂ ਹੁੰਦਾ। ਔਰ ਇਹਦੀ ਤੰਦਰੁਸਤੀ ਕਿਹਦੀ ਜ਼ਿੰਮੇਵਾਰੀ ਹੈ? ਸਾਡੀ ਜ਼ਿੰਮੇਵਾਰੀ ਹੈ। ਅਗਰ ਸਾਰੇ ਹਾਲ ਦੇ ਵਿੱਚੋਂ ਮੈਂ ਇੱਕ ਵੀ ਬੱਚੇ ਨੂੰ, ਕਿਸੇ ਨੂੰ ਪੁੱਛਾਂ ਕਿ ਤੁਸੀਂ ਅਗਰ ਵਧੀਆ ਜ਼ਿੰਦਗੀ ਜੀਣਾ ਚਾਹੁੰਦੇ ਹੋ, ਬਿਨਾਂ ਸਰੀਰ ਤੋਂ ਜੀ ਸਕਦੇ ਹੋ? ਅਗਰ ਤੁਸੀਂ ਬੈੱਡ ਰਿਡਨ ਹੋ ਜਾਓ, ਕੀ ਤੁਹਾਡੀ ਜ਼ਿੰਦਗੀ ਅੱਛੀ ਹੈ, ਬੁਰੀ ਹੈ? ਸਰੀਰ ਨੂੰ ਚੱਲਦਾ ਕਿਸ ਨੇ ਰੱਖਣਾ ਹੈ? ਅਸੀਂ ਰੱਖਣਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਕੂਟਰ, ਮੋਟਰਸਾਈਕਲ ਦੇ ਵਿੱਚ ਪੈਟਰੋਲ ਪੈਂਦਾ ਹੈਗਾ, ਡੀਜ਼ਲ ਨਹੀਂ ਪਾ ਸਕਦੇ ਅਸੀਂ। ਉਸੇ ਤਰ੍ਹਾਂ ਦੋਸਤੋ, ਆਹ ਜਿਹੜਾ ਸਰੀਰ ਹੈ ਨਾ, ਇਸ ਇੰਜਣ ਦੇ ਵਿੱਚ ਅਨਾਜ ਪਊਗਾ, ਡਰਾਈ ਫਰੂਟਸ ਪੈਣਗੇ, ਸਬਜ਼ੀਆਂ ਪੈਣਗੀਆਂ, ਪਾਣੀ ਪਏਗਾ, ਸਿੰਥੈਟਿਕ ਮੈਡੀਕਲ ਕੈਮੀਕਲ ਡਰੱਗ ਨਹੀਂ ਪੈ ਸਕਦਾ। ਉਹਦੇ ਨਾਲ ਹੀ ਖਰਾਬ ਹੋਏਗਾ ਤੁਹਾਡਾ। ਔਰ ਨਸ਼ੇ 'ਚ ਬਚਣ ਦਾ ਸਿਰਫ ਇੱਕੋ ਇੱਕ ਰਸਤਾ ਹੈ, ਸਿਰਫ ਇੱਕੋ ਇੱਕ ਰਸਤਾ। ਐਨੀਬਾਡੀ ਦੱਸ ਸਕਦਾ ਮੈਨੂੰ ਕੋਈ ਕਿ ਕੀ ਹੋ ਸਕਦਾ ਉਹ ਰਸਤਾ?
ਅਵੇਅਰਨੈਸ।
ਅਨਦਰ?
ਯੈਸ, ਨਸ਼ੇ ਨੂੰ ਸ਼ੁਰੂ ਹੀ ਨਾ ਹੋਣ ਦਿੱਤਾ ਜਾਵੇ। ਆਹੀ ਬਸ ਇਹਦੀ ਬਚਤ ਹੈ, ਹੋਰ ਕੋਈ ਬਚਤ ਨਹੀਂ। ਅਗਰ ਅੱਜ ਮੈਨੂੰ ਕੋਈ ਕਹਿੰਦਾ ਨਾ ਐਡਿਕਟਸ ਨੂੰ ਮਿਲਣਾ, ਮੈਂ ਨਹੀਂ ਮਿਲਦਾ। ਮੈਂ ਕਹਿੰਦਾ ਇਹਨੇ ਦੋ ਚਾਰ ਸਾਲ ਦੇ ਵਿੱਚ ਮਰ ਹੀ ਜਾਣਾ, ਕਿਉਂ ਮੇਰੀ ਐਨਰਜੀ ਖਰਾਬ ਕਰਾਉਂਦੇ ਪਏ ਹੋ? ਮੈਨੂੰ ਉਹਨਾਂ ਬੱਚਿਆਂ ਨਾਲ ਇੰਟਾਈਟਲ ਹੋਣ ਦਿਓ ਜਿਹੜੇ ਇਸ ਡਾਈਵ ਦੇ ਵਿੱਚ ਜਾ ਸਕਦੇ ਨੇ। ਇਹ ਵਾਪਸ ਨਹੀਂ ਆ ਸਕਦਾ, ਇਹਨੇ ਆਪਣੇ ਆਪ ਨੂੰ ਬਹੁਤ ਨੁਕਸਾਨ ਕਰ ਲਏ। ਹੁਣ ਇਹਦੇ ਉੱਤੇ ਟਾਈਮ ਖਰਾਬ ਕਰਨਾ, ਐਨਰਜੀ ਖਰਾਬ ਕਰਨਾ ਵੇਸਟ ਹੈ, ਜਦ ਕਿ ਨਵੇਂ ਬੱਚਿਆਂ ਦੇ ਉੱਤੇ ਟਾਈਮ ਲਗਾਉਣਾ, ਐਨਰਜੀ ਲਗਾਉਣਾ ਸਭ ਤੋਂ ਬੜਾ ਫਰੂਟਫੁਲ ਹੈ, ਵਧੀਆ ਇਨਵੈਸਟਮੈਂਟ ਹੈ। ਮੈਂ ਕਿਉਂ ਤੀਹ ਲੱਖ ਦੀ ਗੱਲ ਕਰਦਾ ਕਿ ਜੇ ਮੈਂ ਤੀਹ ਲੱਖ ਬੱਚੇ ਕੋਲ ਜਾਊਂਗਾ, ਜੇ ਤਿੰਨ ਲੱਖ ਵੀ ਬੱਚਾ ਮੇਰੇ ਕਹੇ ਤੋਂ ਪੰਜਾਬ ਦੇ ਵਿੱਚ ਡਰੱਗ 'ਚ ਜਾਣ ਤੋਂ ਰੁਕ ਗਿਆ, ਤਾਂ ਮੈਨੂੰ ਲੱਗਦਾ ਮੇਰੀ ਯਾਤਰਾ ਸਫਲ ਹੋ ਜਾਏਗੀ। ਤਾਂ ਇਸ ਕਰਕੇ ਬੱਚਿਓ, ਜਿੰਨਾ ਮੈਂ ਤੁਹਾਡੇ ਕੋਲ ਆਇਆ ਅੱਜ, ਬੜੇ ਸ਼ਾਰਟ ਦੇ ਵਿੱਚ ਬੜਾ ਮੈਂ ਰੈਪਿਡਲੀ ਗੱਲਾਂ ਕੀਤੀਆਂ ਨੇ, ਕਿਉਂਕਿ ਟਾਈਮ ਬੜਾ ਲਿਮਿਟਿਡ ਹੈਗਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਜੇ ਪੰਜਾਬ ਨੂੰ ਤੁਸੀਂ ਕਹਿੰਦੇ ਹੋ ਅਸੀਂ ਨਸ਼ਾ ਮੁਕਤ ਕਰਨਾ ਹੈ, ਪਹਿਲੀ ਗੱਲ ਤਾਂ ਇਹ ਮੰਨ ਕੇ ਚੱਲੋ ਪੰਜਾਬ ਨਸ਼ਾ ਮੁਕਤ ਨਹੀਂ ਕਰਨਾ ਅਸੀਂ, ਕਿਉਂਕਿ ਪੰਜਾਬ ਨਸ਼ਾ ਨਹੀਂ ਕਰਦਾ, ਪੰਜਾਬੀ ਕਰਦੇ ਨੇ। ਅਸੀਂ ਪੰਜਾਬੀਆਂ ਨੂੰ ਨਸ਼ਾ ਮੁਕਤ ਕਰਨਾ, ਪੰਜਾਬ ਨੂੰ ਨਹੀਂ ਕਰਨਾ। ਔਰ ਪੰਜਾਬੀਆਂ ਨੂੰ ਨਸ਼ਾ ਮੁਕਤ ਕਰਨ ਵਾਸਤੇ ਬੜਾ ਸੌਖਾ ਤਰੀਕਾ ਹੈ। ਅਸੀਂ ਆਪਣੇ ਆਪਣੇ ਪਰਿਵਾਰ ਚੋਂ ਇੱਕ ਨਸ਼ੇੜੀ ਨਹੀਂ ਨਿਕਲਣ ਦੇਣਾ, ਬਸ ਇੰਨਾ ਕੁ ਕੰਮ ਕਰਨਾ ਹੈ ਅਸੀਂ। ਅਗਰ ਇੱਕ ਮੁਹੱਲੇ ਦੇ ਵਿੱਚ ਦਸ ਘਰ ਨੇ, ਵੀਹ ਘਰ ਨੇ, ਦਸ ਸੱਜੇ ਪਾਸੇ ਨੇ, ਦਸ ਖੱਬੇ ਪਾਸੇ ਨੇ, ਅਗਰ ਉਹ ਵੀਹ ਦੇ ਵੀਹ ਘਰ ਆਪਣੇ ਆਪਣੇ ਹਿੱਸੇ ਦੀ ਗਲੀ ਸੁੰਬਰ ਲੈਣ ਰੋਜ਼, ਤਾਂ ਉਹ ਗਲੀ 'ਚ ਕੋਈ ਸਰਕਾਰੀ ਕਰਮਚਾਰੀ ਆਵੇ ਜਾਂ ਨਾ ਆਵੇ, ਪਰ ਉਹ ਗਲੀ ਸਾਫ਼ ਸੁਥਰੀ ਹੀ ਰਹੇਗੀ। ਅਗਰ ਤੁਸੀਂ ਇੰਨੇ ਕੁ ਆਪਣੇ ਆਪ ਦੇ ਵਿੱਚ ਜ਼ਿੰਮੇਵਾਰ ਹੋ ਜਾਓ ਕਿ ਮੇਰੇ ਪਰਿਵਾਰ ਚੋਂ ਕੋਈ ਬੱਚਾ, ਕੋਈ ਵੱਡਾ, ਕੋਈ ਛੋਟਾ, ਕੋਈ ਲੜਕਾ, ਕੋਈ ਲੜਕੀ ਨਸ਼ੇ 'ਚ ਸਟਾਰਟ ਨਹੀਂ ਕਰਨਗੇ, ਤਾਂ ਪੰਜਾਬ ਦੇ ਵਿੱਚ ਨਸ਼ਈ ਆਪੇ ਖਤਮ ਹੋ ਜਾਣਗੇ। ਪੰਜਾਬ ਦੀ ਜਿਹੜੀ ਪ੍ਰੋਬਲਮ ਹੈ ਉਹ ਸਪਲਾਈ ਨਹੀਂ ਹੈ, ਨਹੀਂ ਹੈ ਸਪਲਾਈ ਪ੍ਰੋਬਲਮ ਪੰਜਾਬ ਦੀ। ਪੰਜਾਬ ਦੀ ਪ੍ਰੋਬਲਮ ਡਿਮਾਂਡ ਹੈ। ਅਗਰ ਅੱਜ ਮੈਨੂੰ ਤੁਸੀਂ ਕਹਿੰਦੇ ਹੋ ਮੇਰੇ ਸਾਹਮਣੇ ਪੰਜਾਹ ਤਰ੍ਹਾਂ ਦੀਆਂ ਸ਼ਰਾਬ ਦੀਆਂ ਬੋਤਲਾਂ ਰੱਖ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੇਰੀ ਡਿਮਾਂਡ ਹੀ ਨਹੀਂ ਹੈ। ਮੈਂ ਅੱਜ ਤੱਕ ਮੀਟ ਦੀ ਦੁਕਾਨ ਤੇ ਇੱਕ ਵਾਰ ਨਹੀਂ ਗਿਆ। ਕਿਉਂ ਜਾਣਾ ਸੀਗਾ, ਕੀ ਕਰਨ ਜਾਣਾ ਸੀਗਾ? ਕਾਰਨ ਕੀ ਹੈ? ਮੇਰੀ ਡਿਮਾਂਡ ਹੀ ਨਹੀਂ ਸੀ। ਤਾਂ ਇਸ ਕਰਕੇ ਜਿਹੜੀ ਸਾਡੀ ਪੰਜਾਬ ਦੀ ਪ੍ਰੋਬਲਮ ਹੈ ਉਹ ਸਿਰਫ ਨਸ਼ੇ ਦੀ ਡਿਮਾਂਡ ਹੈ, ਨਸ਼ੇ ਦੀ ਸਪਲਾਈ ਸਾਡੀ ਕੋਈ ਪ੍ਰੋਬਲਮ ਨਹੀਂ। ਮੈਂ ਕਹਿੰਦਾ ਚਿੱਟਾ ਟਰਾਲੀਆਂ 'ਚ ਵਿਕੇ, ਸਾਨੂੰ ਕੀ ਦਿੱਕਤ ਹੈ? ਜਦੋਂ ਤੁਸੀਂ ਡਿਮਾਂਡ ਖਤਮ ਕਰੋਗੇ ਤਾਂ ਸਪਲਾਈ ਆਪਣੇ ਆਪ ਖਤਮ ਹੋਏਗੀ। ਤਾਂ ਇਹਨਾਂ ਸ਼ਬਦਾਂ ਨਾਲ ਹੀ ਬੱਚਿਓ, ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਬੇਨਤੀ ਕਰਦਾ ਕਿ ਮੈਂ ਤੁਹਾਡੇ ਕੋਲ ਜਿਹੜਾ ਪਹੁੰਚਿਆ, ਮੈਂ ਇਸ ਕਰਕੇ ਨਹੀਂ ਪਹੁੰਚਿਆ ਕਿ ਮੈਂ ਸਿਰਫ ਤੁਹਾਨੂੰ ਐਜੂਕੇਟ ਕਰ ਸਕਾਂ। ਮੇਰਾ ਮਤਲਬ ਹੈ ਤੁਸੀਂ ਅੱਗੇ ਮੇਰੇ ਮਿਸਾਲ ਬਣੋ, ਤੁਸੀਂ ਅੱਗੇ ਲੋਕਾਂ ਨੂੰ ਲਾਈਟ ਅਪ ਕਰੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਾਡਾ ਸਾਡੇ ਬੱਚਿਆਂ ਤੇ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਆਪਣੇ ਅਠਾਰਾਂ ਉੱਨੀ ਸਾਲ ਦੇ ਬੱਚੇ ਨੂੰ ਉਹਨੂੰ ਕਰੀਅਰ ਨਾਲ ਜੋੜ ਦਿੰਦੇ ਹੋ, ਉਹ ਬੱਚਾ ਕਦੀ ਨਹੀਂ ਭਟਕੇਗਾ। ਫॉर ਲਾਸਟ ਐਗਜ਼ਾਮਪਲ, ਸਾਡੇ ਜ਼ਿੰਦਗੀ ਦੇ ਵਿੱਚ ਅਸੀਂ ਕਿਉਂ ਨਸ਼ੇ ਵੱਲ ਗਏ? ਕਿਉਂਕਿ ਸਾਡੇ ਰੋਲ ਮਾਡਲ ਸੈੱਟ ਨਹੀਂ ਹੈਗੇ।
ਅਸੀਂ ਆਪਣੇ ਰੋਲ ਮਾਡਲ ਕਿਹਨੂੰ ਬਣਾ ਰੱਖਿਆ? ਜਿਹੜੇ ਸਿਰਫ ਮਾਡਲਸ ਨੇ। ਅੱਜ ਕਿਸੇ ਵੀ ਮੁੰਡੇ ਕੁੜੀ ਨੂੰ ਮੈਂ ਜੇ ਪੁੱਛਾਂ ਕਿ ਜੀ ਫਲਾਣੇ ਗਾਣੇ 'ਚ, ਫਲਾਣੀ ਫਿਲਮ 'ਚ ਕਿਹੜਾ ਜੱਟ ਹੈ, ਇੱਕ ਮਿੰਟ ਦੇ ਵਿੱਚ ਦੱਸ ਦੇਣਗੇ। ਜੇ ਮੈਂ ਉਹਨਾਂ ਨੂੰ ਪੁੱਛਾਂ ਧੰਨਾ ਜੱਟ ਕੌਣ ਹੈ, ਪਤਾ ਨਹੀਂ। ਜੇ ਮੈਂ ਉਹਨਾਂ ਨੂੰ ਪੁੱਛਾਂ ਸ਼ਹੀਦ ਸਕੁਆਡਰਨ ਲੀਡਰ ਨਿਰਮਲਜੀਤ ਸਿੰਘ ਸੇਖੋਂ ਜੱਟ ਕੌਣ ਹੈ, ਸਾਨੂੰ ਨਹੀਂ ਪਤਾ। ਜਿਹੜੇ ਸਾਡੇ ਹੀਰੋ ਸੀ, ਉਹ ਸਾਨੂੰ ਪਤਾ ਨਹੀਂ। ਅਸੀਂ ਸਿਰਫ ਗਾਣੇ ਵਜਾਣੇ ਵਾਲੇ ਲੋਕਾਂ ਨੂੰ ਹੀ ਆਪਣੇ ਮੋਰਲ, ਆਪਣੇ ਮਾਡਲ ਬਣਾਈ ਫਿਰਦੇ ਹੈਗੇ, ਜਿਸ ਕਰਕੇ ਪ੍ਰੋਬਲਮ ਸਾਡੇ ਦੋਸਤੋ ਜ਼ਿੰਦਗੀ ਦੇ ਵਿੱਚ ਨਾ, ਮਨ ਦੇ ਵਿੱਚ ਇੱਕ ਕੁਰਸੀ ਹੁੰਦੀ ਹੈ। ਉਹ ਕੁਰਸੀ ਦੇ ਉੱਤੇ ਕਿਸੇ ਨੂੰ ਬਿਠਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹ ਬਿਠਾਣਾ ਕਿਹਨੂੰ ਹੁੰਦਾ ਹੈ? ਸਾਡੇ ਸੁਪਨਿਆਂ ਨੂੰ, ਸਾਡੇ ਮਕਸਦ ਨੂੰ, ਸਾਡੇ ਟੀਚੇ ਨੂੰ, ਸਾਡੇ ਗੋਲ ਨੂੰ। ਸਪੋਜ਼ ਕਰੋ ਮੈਂ ਐਜ਼ ਏ ਇੱਕ ਲੜਕੀ, ਮੈਨੂੰ ਮੰਨ ਕੇ ਚੱਲੋ ਮੈਂ ਡਾਕਟਰ ਬਣਨਾ ਚਾਹੁੰਦਾ, ਮੇਰੇ ਨਾਲ ਕੋਈ ਲੜਕੀ ਮੈਨੂੰ ਆ ਕੇ ਕਹਿੰਦੀ ਹੈ, ਚੱਲ ਫਿਲਮ ਦੇਖਣ ਚੱਲੀਏ। ਮੈਂ ਉਹਨੂੰ ਕੀ ਕਹੂੰਗਾ? ਮੈਂ ਕਹੂੰਗਾ, ਮੈਂ ਤੇਰੇ ਨਾਲ ਚਾਰ ਘੰਟੇ ਕਿਉਂ ਵੇਸਟ ਕਰਨੇ, ਮੈਂ ਆਪਣੀ ਪੀਐਮਟੀ ਦੀ ਤਿਆਰੀ ਕਰੂੰਗੀ, ਮੈਂ ਉਹਦੇ ਨਾਲ ਨਹੀਂ ਜਾਊਂਗੀ। ਅਗਰ ਮੈਂ ਇੱਕ ਖਿਡਾਰੀ ਬਣਨਾ ਚਾਹੁੰਦਾ, ਮੈਨੂੰ ਕੋਈ ਮੁੰਡਾ ਆ ਕੇ ਕਹਿੰਦਾ ਚੱਲ ਬੀਅਰ ਪੀਣ ਚੱਲੀਏ, ਮੈਂ ਕਹੂੰਗਾ, ਯਾਰ ਮੈਂ ਤੇਰੇ ਨਾਲ ਬੀਅਰ ਕਿਉਂ ਪੀਣੀ ਹੈ, ਮੈਂ ਤਾਂ ਸਰੀਰ ਤਿਆਰ ਕਰਨਾ, ਮੈਂ ਰਨਿੰਗ ਤੇ ਜਾਣਾ, ਮੈਂ ਤੇਰੇ ਨਾਲ ਕਿਉਂ ਜਾਊਂਗਾ? ਮਤਲਬ ਕਿ ਜਦੋਂ ਤੁਸੀਂ ਆਪਣੇ ਮਨ ਦੇ ਵਿੱਚ ਕੋਈ ਗੋਲ ਸੈੱਟ ਕਰ ਲੈਂਦੇ ਹੋ, ਉਹ ਤੁਹਾਨੂੰ ਫਿਰ ਸੱਜੇ ਖੱਬੇ ਭਟਕਣ ਨਹੀਂ ਦਿੰਦਾ। ਭਟਕਦੇ ਕਦੋਂ? ਜਦੋਂ ਤੁਸੀਂ ਆਪਣੀ ਜ਼ਿੰਦਗੀ ਨੂੰ ਖੁੱਲਾ ਪਤੰਗ ਇੱਕ ਬਣਾ ਰੱਖਿਆ, ਜਿਹੜਾ ਕਿਸੇ ਡੋਰ ਨਾਲ ਨਹੀਂ ਬੱਝਿਆ ਹੋਇਆ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਲੈ ਜਾਏ। ਤਾਂ ਇਹਨਾਂ ਸ਼ਬਦਾਂ ਨਾਲ ਹੀ ਬੱਚਿਓ, ਮੈਂ ਜਿੰਨਾ ਵੀ ਤੁਹਾਡਾ ਪੱਚੀ ਮਿੰਟ ਲਏ, ਬਹੁਤ ਧੰਨਵਾਦ ਹੈ ਤੁਹਾਡਾ। ਔਰ ਮੈਂ ਤੁਹਾਡੇ ਤੋਂ ਇਹ ਬੇਨਤੀ ਕਰਦਾ ਕਿ ਅੱਜ ਤੋਂ ਪੰਜ ਸਾਲ ਬਾਅਦ ਜਦੋਂ ਮੈਂ ਇਹ ਯਾਤਰਾ ਕੰਪਲੀਟ ਕਰੂੰਗਾ, ਜਿੱਥੇ ਵੀ ਤੁਹਾਡੇ ਨਾਲ ਮੇਰੀ ਕਿਤੇ ਮੁਲਾਕਾਤ ਹੋਵੇ, ਕਿਸੇ ਯੂਨੀਵਰਸਿਟੀ ਦੇ ਵਿੱਚ ਹੋਵੇ, ਕਿਸੇ ਆਫਿਸ 'ਚ ਹੋਵੇ ਜਾਂ ਕਿਤੇ ਵੀ ਹੋਵੇ, ਅਗਰ ਮੈਨੂੰ ਇਹ ਪਤਾ ਲੱਗਦਾ ਕਿ ਹਾਂ, ਤੁਸੀਂ ਮੈਨੂੰ ਤਿੰਨ ਲੱਖ ਬੱਚਾ ਜਿਹੜਾ ਐਸਾ ਕੱਢ ਕੇ ਦਿੱਤਾ ਜਾਂ ਤੁਸੀਂ ਉਹਦਾ ਪਾਰਟ ਬਣੇ ਹੋ ਜੋ ਕਦੀ ਨਸ਼ੇ 'ਚ ਨਹੀਂ ਗਿਆ, ਤਾਂ ਮੇਰੀ ਇਹ ਯਾਤਰਾ ਸਫਲ ਰਹੇਗੀ। ਔਰ ਤੁਹਾਡੇ ਮੇਰੇ ਦੇ ਵਿੱਚ ਜਿਹੜੀ ਸਾਂਝ ਹੈ, ਉਹ ਇਹਨਾਂ ਪੱਚੀ ਮਿੰਟਾਂ ਦੀ ਸਾਂਝ ਨਹੀਂ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣਾ ਮੋਬਾਈਲ ਨੰਬਰ ਦੇ ਕੇ ਜਾਊਂਗਾ। ਅੱਜ, ਕੱਲ, ਸਾਲ ਨੂੰ, ਛੇ ਮਹੀਨੇ ਨੂੰ, ਦੋ ਸਾਲ ਨੂੰ, ਪੰਜ ਸਾਲ ਨੂੰ, ਕਦੀ ਵੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਂਦੀ ਹੈ, ਚਾਹੇ ਫੈਮਿਲੀ ਦੀ ਹੈ, ਸੋਸ਼ਲ ਹੈ, ਪੜ੍ਹਾਈ ਦੀ ਹੈ, ਰਿਲੇਸ਼ਨਸ਼ਿਪ ਦੀ ਹੈ, ਚਾਹੇ ਕੋਈ ਵੀ ਪ੍ਰੋਬਲਮ ਹੈ, you can call me any time, I will guide you free of cost. ਮੈਂ ਸਾਰੇ ਜਿੰਨੇ ਵੀ ਲੈਕਚਰਸ ਲਗਾਨਾ, ਸਾਰੇ ਬੱਚਿਆਂ ਨੂੰ ਮੈਂ ਆਪਣਾ ਮੋਬਾਈਲ ਨੰਬਰ ਦੇ ਕੇ ਆਨਾ ਕਿ ਮੈਂ ਤੁਹਾਨੂੰ ਫ੍ਰੀ ਚ ਕਾਉਂਸਲਿੰਗ ਦਊਂਗਾ, ਸੋ that ਕਿ ਨੌਲੇਜ ਦੀ ਕਮੀ ਕਰਕੇ ਕੋਈ ਬੱਚਾ ਡਿਸਟਰੈਕਟ ਨਾ ਹੋਵੇ। ਤਾਂ ਕਿਰਪਾ ਕਰਕੇ ਮੋਬਾਈਲ ਨੰਬਰ ਨੋਟ ਕਰੋ ਅਗਰ ਜੋ ਜੋ ਕਰਨਾ ਚਾਹੁੰਦੇ ਨੇ। ਬਾਕੀ ਇਹ ਲਿਖਿਆ ਵੀ ਹੋਇਆ, ਨੱਬੇ ਪੰਜ ਸੌ ਬਾਹਠ ਬਵੰਜਾ ਪਚਵੰਜਾ ਪੰਜ ਸੌ ਬਾਹਠ, ਨੱਬੇ ਪੰਜ ਸੌ ਬਾਹਠ ਪਚਵੰਜਾ ਪੰਜ ਸੌ ਬਾਹਠ, nine zero five six two triple five six two। ਔਰ ਦੂਸਰਾ, ਅਗਰ ਕਿਸੇ ਤੋਂ ਰਹਿ ਵੀ ਜਾਵੇ ਤਾਂ ਤੁਸੀਂ ਕੰਮ ਕਰ ਸਕਦੇ ਹੋ, ਗੂਗਲ ਦੇ ਉੱਪਰ ਜਾ ਕੇ ਤੁਸੀਂ ਪੰਜਾਬੀ 'ਚ ਹੀ ਇਹ ਚੀਜ਼ ਉੱਥੇ ਟਾਈਪ ਕਰਨੀ ਹੈ, ਪੰਜਾਬ ਜਗਾਓ ਯਾਤਰਾ। ਪੰਜਾਬੀ 'ਚ ਹੀ ਕਰਨੀ ਹੈ, ਇੰਗਲਿਸ਼ 'ਚ ਨਹੀਂ ਕਰਨੀ। ਪੰਜਾਬੀ 'ਚ ਜਦੋਂ ਤੁਸੀਂ ਇਹ ਪੰਜਾਬ ਜਗਾਓ ਯਾਤਰਾ ਉੱਥੇ ਟਾਈਪ ਕਰੋਗੇ, ਤਾਂ ਉੱਥੇ ਤੁਹਾਨੂੰ ਮੇਰੇ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮਸ ਮਿਲ ਜਾਣਗੇ, ਜਿਹਦੇ ਉੱਪਰ ਰੋਜ਼ ਦੀ ਵੀਡੀਓਜ਼ ਵੀ ਹੁੰਦੀਆਂ ਨੇ ਔਰ ਉਹਦੇ ਵਿੱਚ ਮੇਰੇ ਕੰਟੈਕਟ ਨੰਬਰ ਵੀ ਪਏ ਆ, ਤੁਸੀਂ ਕਦੀ ਮਰਜ਼ੀ ਫੋਲੋ ਕਰ ਸਕਦੇ ਹੋ। ਕਿ ਜੋ ਦੋਸਤੋ, ਜੋ ਮੈਂ ਯਾਤਰਾ ਚਲਾਈ ਹੋਈ ਹੈ, ਕੀ ਇਹ ਬੈਨੀਫਿਟ ਕਰੇਗੀ ਪੰਜਾਬ ਦਾ ਜਾਂ ਨਹੀਂ ਕਰੇਗੀ? ਜਿੰਨੀਆਂ ਮੈਂ ਤੁਹਾਡੇ ਨਾਲ ਗੱਲਾਂ ਕੀਤੀਆਂ, ਉਹਨਾਂ ਦਾ ਕੋਈ ਫਾਇਦਾ ਹੋਏਗਾ ਜਾਂ ਨਹੀਂ ਹੋਏਗਾ? ਕੀ ਤੁਸੀਂ ਮੈਨੂੰ ਇਹਦੇ ਵਿੱਚ ਸਪੋਰਟ ਕਰੋਗੇ?
ਮੈਂ ਤੁਹਾਡੇ ਤੋਂ ਦੋਸਤੋ ਇੱਕ ਚੀਜ਼ ਹੋਰ ਮੈਂ ਮੰਗਣੀ ਚਾਹੁੰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਰੀ ਡਰਾਈਵ ਮੈਂਨੇ ਆਪਣੇ ਪੱਲਿਓਂ ਸਟਾਰਟ ਕੀਤੀ ਸੀ, ਮੈਂਨੇ ਆਪ ਹੀ ਚਲਾਈ ਹੈ। ਪਿਛਲੇ ਡੇਢ ਸਾਲਾਂ ਦੇ ਵਿੱਚ ਜਿੰਨਾ ਵੀ ਇਹਦਾ ਐਕਸਪੈਂਡੀਚਰ ਹੋਇਆ, ਮੈਂਨੇ ਆਪ ਕਰਿਆ। ਮੈਂ ਗਵਰਨਮੈਂਟ ਤੋਂ ਹੁਣ ਵੀ ਕੁਝ ਨਹੀਂ ਲੈ ਰਿਹਾ ਹੈਗਾ। ਇਹਦਾ ਮੈਂਨੇ ਇੱਕ ਚਲਾਉਣ ਦਾ ਇੱਕ ਤਰੀਕਾ ਲੱਭਿਆ। ਉਹ ਤਰੀਕਾ ਕੀ ਲੱਭਿਆ? ਕਿਉਂਕਿ ਮੈਨੂੰ ਇਹ ਪਤਾ ਸੀ ਪਟਿਆਲਾ ਜ਼ਿਲ੍ਹਾ ਮੈਂ ਆਪਣੇ ਖਰਚੇ ਤੇ ਕਰ ਲੂੰਗਾ, ਪਰ ਪੰਜਾਬ ਆਪਣੇ ਖਰਚੇ ਤੇ ਕਰਨਾ, it's not a practical thing. ਫਿਰ ਮੈਂਨੇ ਇਹਦੇ ਵਿੱਚ ਇੱਕ ਇੱਕ ਲਗਾ ਲਓ ਤੁਸੀਂ ਵੇ ਆਊਟ ਕੱਢਿਆ ਕਿ ਅਗਰ ਹਰ ਪੰਜਾਬੀ ਮੈਨੂੰ ਸਿਰਫ ਇੱਕ ਰੁਪਿਆ ਕੰਟਰੀਬਿਊਟ ਕਰੇ, ਨਾਟ ਡੋਨੇਸ਼ਨ, ਕੰਟਰੀਬਿਊਟ। ਡੋਨੇਸ਼ਨ ਹੁੰਦਾ ਦਾਨ ਕਰਨਾ, ਕੰਟਰੀਬਿਊਟ ਹੁੰਦਾ ਸਹਿਯੋਗ ਕਰਨਾ। ਪੰਜਾਬ ਮੇਰਾ ਇਕੱਲੇ ਦਾ ਨਹੀਂ ਹੈ, ਆਪਣੇ ਸਾਰਿਆਂ ਦਾ। ਅਗਰ ਹਰ ਪੰਜਾਬੀ ਮੈਨੂੰ ਸਿਰਫ ਇੱਕ ਰੁਪਿਆ ਵੀ ਕੰਟਰੀਬਿਊਟ ਕਰੇ, ਤਾਂ ਮੇਰੇ ਕੋਲ ਪੰਜ ਸਾਲ 'ਚ ਤਿੰਨ ਕਰੋੜ ਦੇ ਫੰਡ ਇਕੱਠੇ ਹੋ ਸਕਦੇ ਨੇ, ਔਰ ਉਹ ਤਿੰਨ ਕਰੋੜ ਦੇ ਫੰਡ ਮੈਨੂੰ ਤਿੰਨ ਲੱਖ ਬੱਚੇ ਨੂੰ ਨਸ਼ੇ 'ਚ ਜਾਣ ਤੋਂ ਰੋਕਣ ਵਾਸਤੇ ਬਹੁਤ ਨੇ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੁੰਦੀ ਹੈ, ਮੇਰੇ ਸਾਹਮਣੇ ਚਾਹੇ ਕੋਈ ਸਟੂਡੈਂਟ ਹੈ, ਚਾਹੇ ਕਰੋੜਪਤੀ ਹੈ, ਮੈਂ ਬੀਇੰਗ ਏ ਪੰਜਾਬੀ ਉਹਨੂੰ ਹੀ ਕਹਿਣਾ ਹੁੰਦਾ, ਮੇਰਾ ਤੁਹਾਡੇ ਤੋਂ ਹੱਕ ਹੈ ਇੱਕ ਰੁਪਿਆ ਮੰਗਣ ਦਾ। ਜਿੰਨੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ, ਦੋ, ਤਿੰਨ, ਚਾਰ, ਪੰਜ, ਮਿਨੀਮਮ ਮੈਨੂੰ ਇੱਕ ਰੁਪਿਆ multiply with your family member ਜ਼ਰੂਰ ਗੂਗਲ ਪੇ ਕਰਿਓ। ਵੱਧ ਦੀ ਤੁਹਾਡੀ ਮਰਜ਼ੀ ਹੈ, ਪਰ ਤੁਹਾਡਾ ਇੱਕ ਰੁਪਿਆ ਮੈਨੂੰ ਦੋ ਕਦਮ ਅੱਗੇ ਵਧਣ ਦੇ ਵਿੱਚ ਸਹਾਇਕ ਹੁੰਦਾ ਔਰ ਦੋ ਕਦਮ ਵਧਣ ਨਾਲ ਮੈਂ ਤਿੰਨ ਪੰਜਾਬੀਆਂ ਨੂੰ ਨਸ਼ੇ 'ਚ ਜਾਣ ਤੋਂ ਰੋਕ ਸਕਦਾ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ, ਪ੍ਰਿੰਸੀਪਲ ਮੈਮ ਦਾ, ਚੇਅਰਮੈਨ ਸਾਹਿਬ ਦਾ, ਏਐਸਆਈ ਸਾਹਿਬ ਦਾ ਧੰਨਵਾਦ। ਪੂਰੇ ਸਾਢੇ ਦਸ ਹੋਏ ਨੇ, ਤੀਹ ਮਿੰਟ ਤੋਂ ਜ਼ਿਆਦਾ ਮੈਂ ਇੱਕ ਮਿੰਟ ਨਹੀਂ ਲਿਆ। ਬਹੁਤ ਬਹੁਤ ਧੰਨਵਾਦ।